ਇਧਰ ਬਾਈ ਵੀ ਨਾ ਅੱਜ ਇੱਥੇ ਦਾੜੀ ਜਿਹੇ ਆਏ ਜੇ ਖੜੇ ਖੜਕੀ ਜਾਂਦੇ ਖੜੇ ਤਾਂ ਰੇਟ ਰੂਟ ਵਾਲੇ ਤੇ ਬਾਈ ਆਏ ਜੇ ਕਰੀ ਜਾਂਦੇ ਖੜੇ ਯਾਰ।
ਬਾਈ ਕਰਨੇ ਆ, ਰੇਟ ਨਹੀਂ ਗਾਂਹ ਭਰਦਾ ਕੋਈ, ਖਰਚਾ ਪੈਂਦਾ।
ਹਾਂ ਹਾਂ,
200 ਦਾ ਹੁਣ ਤੜਕੇ ਖਾ ਜਾਂਦਾ, 200 ਹੱਥ ਨੇ ਖਾ ਜਾਂਦਾ।
ਤੁਸੀਂ ਵੀ ਸਸਤੀ ਸੀ ਨਾ, ਮੈਂ ਨਾ 5 ਰੁਪਏ ਦੇਣੇ ਆ ਬਾਈ, ਮੁੜ ਕੇ ਤੁਹਾਨੂੰ ਵੀ ਬਾਂਹ ਫੜ ਫੜ ਆਏ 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 ਬਾਈ ਲੈ ਲਾ ਯਾਰ ਲੈ ਲਾ।
ਹਾਂ, ਫਿਰ ਤੇ ਫੇਰ ਪਾਉਣੇ ਹੀ ਪੈਂਦੇ ਬਾਈ ਯਾਰ।
ਹਾਂ, 120 ਰੁਪਏ ਦੀ ਡੱਬੀ ਬਾਈ, 4 ਪੀਸ ਆ ਇਹ। ਉਹ ਵੇਖੋ ਬਾਈ, ਚੱਕੀ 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 ਕਰਾਂ ਦੀ ਬਾਈ।
ਨਹੀਂ, ਘੱਟ ਨਹੀਂ ਨਾ।
ਆ ਸੌਦਾ ਵਿੱਚੇ ਹੀ ਕਰਾਉਂਦੇ ਆ।
ਉਹ ਤੈਨੂੰ ਮੈਂ ਕਹਿਦਾ 30 ਜੇ ਲੈਣਾ ਲੈ ਲੈ, ਨਹੀਂ ਰਹਿੰਦਾ।
ਨਹੀਂ ਲੈਣਾ। ਕਿੰਨਾ ਕਿੰਨਾ ਰੇਟ ਮੰਗੀ ਜਾਂਦਾ?
ਉਹਦਾ 530 ਰੁਪਏ ਆ, 650 ਰੁਪਏ
530 ਰੁਪਏ ਦਾ ਆ, 650 ਰੁਪਏ ਵਾਲਾ ਐਲਆਰ ਆਲੂ ਵਿਖਾਈ ਕਰਾਂ ਦੀ।
ਨਹੀਂ ਹੋਣਾ।
ਜ਼ਿਮੀਦਾਰ ਇੱਥੇ ਆ ਕੇ ਰੋਣ ਲੱਗ ਜਾਂਦੇ ਸੀ,
ਕਹਿੰਦੇ ਸੀ ਰੁਲੀ ਜਾਂਦੇ,
ਰੁਲੀ ਜਾਂਦੇ ਆ, ਪਰ ਅੱਜ ਉਹਨਾਂ ਦੇ ਚਿਹਰਿਆਂ ਦੀ ਖੁਸ਼ੀ ਵੇਖੀ ਅੱਜ ਜ਼ਿਮੀਦਾਰਾਂ ਨੇ।
ਚਿਹਰੇ ਤੇ ਖੁਸ਼ੀ ਵੇਖੀ ਆ ਸਭ।
ਹਾਂ, ਦੇਖੀ
ਕੱਲ ਵੀ ਦੱਸਿਆ ਵੀ ਝੱਗੇ ਦਾ ਮੇਚੇ ਦਾ ਟਾਈਮ ਹੁਣ ਆਇਆ, ਹੁਣ ਝੱਗੇ ਦਾ ਮੇਚਾ ਲੈਣ ਤੇ ਆ ਸ਼ੱਬੂ ਵਰਗਾ ਦਾ ਐਵੇਂ ਨੀ ਹਾਸਾ ਨਿਕਲਦਾ।
ਹੁਣ ਆਇਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਚ ਬਾਈ ਸਵਾਗਤ ਕਰਦੇ ਆ ਤੇ ਅੱਜ 1 ਜੁਲਾਈ 2025 ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ ਬਾਈ। ਰੇਟ ਵੇਖਦੇ ਤਾਜੇ ਤਾਜੇ ਕੀ ਚੱਲਿਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਭਰਾ ਕੀ ਹਾਲ ਚਾਲ ਆ ਬਾਈ ਸਾਰਿਆਂ ਦਾ? ਵਧੀਆ ਜਾਏ? ਹਾਂ ਵਧੀਆ ਬਾਈ। ਯਾਰ ਸਬਜ਼ੀ ਟਾਈਮ ਨਾਲ ਹੀ ਨਿਬੜ ਜਾਂਦੀ, ਇੱਧਰ ਨੂੰ ਵਿਖਾ ਦੀ ਕਰਾਂ ਦੀ ਸਬਜ਼ੀ।
ਪਿੱਛੋਂ।
ਹਾਂ, ਸਬਜ਼ੀ ਆਈ ਨਹੀਂ ਆਉਂਦੀ ਗਈ, ਸੌਦੇ ਆਉਂਦੇ ਨਹੀਂ।
ਆਉਂਦੇ ਨਹੀਂ ਪਏ, ਆਉਂਦੇ ਨਹੀਂ ਪਏ।
ਬਾਈ ਕੀ ਹਾਲ ਚਾਲ ਆ ਭਰਾ? ਹੋ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕੀ ਰੇਟ ਚੱਲ ਗਿਆ ਬਾਈ ਅੱਜ? ਕੱਦੂ ਵਗੈਰਾ ਕੀ ਵਿਕਿਆ ਬਾਈ ਅੱਜ? ਹੈ 60 ਰੁਪਏ ਕਿਲੋ, ਪੱਕੀ ਗੱਲ ਆ?
ਕੱਦੂ ਅੱਜ ਵੇਗਾ 60 ਰੁਪਏ ਕਿਲੋ। ਚੰਗਾ, ਹਾਂ, ਨਹੀਂ ਝੂਠ ਨਹੀਂ ਯਾਰ, 55 ਦੇ 60 ਵਿਕਿਆ ਕੱਦੂ।
ਝੂਠ ਮਾਰੀ ਜਾਂਦੇ ਹਾਂ। 55 50 55 60 ਤੱਕ ਜਿਹੜਾ ਸਹੀ ਜਿਹੜਾ ਇਹ ਰੇਟ ਚੱਲੀ ਜਾਂਦਾ ਹਨਾ।
ਸਹੀ, ਹਾਂ ਸਹੀ ਪਹੁੰਚਾਓ।
ਤੇ ਬਾਕੀ ਜਿਵੇਂ ਬਾਈ ਇੱਧਰ ਟਮਾਟਰ ਪਏ ਆ ਬਾਈ, ਇਹਨਾਂ ਦਾ ਬਾਜ਼ਾਰ ਕੀ ਚੱਲੀ ਜਾਂਦਾ ਹਾਲਾ?
ਜਿਹੜਾ ਸਹੀ
ਹੈ
ਟਮਾਟਰ ਤਾਂ ਉਹੀ ਆ ਬੋ ਯਾਰ, ਕਿਹੜੇ ਪੁੱਛੇ ਹੀ ਨਹੀਂ। ਟਮਾਟਰ ਉਹੀ ਆ,
ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ। ਤੋਰੀ ਤੋਰੀ ਬਾਈ, ਤੋਰੀ ਦਾ ਰੇਟ
ਟਮਾਟਰਾਂ ਦਾ ਉਹੀ ਆ। ਤੋਰੀ ਵੇਖ ਗਿਆ ਜੀ 40 ਰੁਪਏ ਕਿਲੋ।
40 ਰੁਪਏ ਕਿਲੋ ਤੋਰੀ ਦਾ। ਆਹੀ ਬਾਈ ਬਹੁਤ ਚਿਰ ਦਾ ਤੋਰੀ ਲਿਆਉਂਦਾ ਹੁੰਦਾ, ਉਦੋਂ ਵੀ ਬਾਈ ਦੀ ਵੀਡੀਓ ਬਣਾਈ ਜੋ 10 ਰੁਪਏ ਆਵਾਜ਼ ਦਿੰਦਾ ਸੀ।
ਪਿੰਡ ਸਿਵੀਆਂ, ਪਿੰਡ ਸਿਵੀਆਂ ਦਾ
8 ਪਿੰਡ ਸਿੰਘਾਂ 8 ਰੁਪਏ ਦੀ ਆਵਾਜ਼ ਵੀ ਦਿੰਦਾ ਰਿਹਾ ਬਾਈ ਇਹ, ਤੇ ਅੱਜ 40 ਰੁਪਏ ਦਾ ਬਾਜ਼ਾਰ ਜਿਹੜਾ ਹੋ ਗਿਆ ਬਾਈ ਹਨਾ।
ਆ ਟਾਈਮ ਸੀਗਾ।
ਟਾਈਮ ਟਾਈਮ ਦੀ ਗੱਲ ਆ ਸੋਹਣੇ। ਤੇ ਬਾਈ ਦੇਸੀ ਗਵਾਰਾ ਵਾਲੀ ਬਹੁਤ ਘੈਂਟ ਪਈ, ਇਹਦਾ ਕੀ ਰੇਟ ਚੱਲਿਆ?
ਇਹ 80 ਰੁਪਏ ਵਿਕਿਆ ਜੀ।
ਆ 80 ਰੁਪਏ ਕਿਲੋ ਜਿਹੜੀ ਦੇਸੀ, 80 ਰੁਪਏ ਕਿਲੋ ਜਿਹੜਾ ਦੇਸੀ ਆ ਲੈ 80 ਰੁਪਏ ਕਿਲੋ।
ਕੱਦੂ 20, ਕੱਦੂ 20, ਕੱਦੂ 20।
ਇਹ ਬਾਈ 20 ਦੇ ਹਿਸਾਬ ਨਾਲ ਕੋਈ ਨਹੀਂ ਇਹਨਾਂ ਚੋਂ ਦੇਣੀ ਕੀ ਕੱਦੂ।
ਇਹਦਾ ਐਵੇਂ ਭਕਾਈ ਕਰਨ ਆਏ ਆ।
ਭਕਾਈ ਕਰਨ ਆਇਆ ਵੀਡੀਓ ਦੇ ਵਿੱਚ।
ਆਏ ਨਜ਼ਾਰੇ ਲਵਾਤੇ, ਨਜ਼ਾਰੇ,
ਅੱਜ ਨਜ਼ਾਰੇ ਲਵਾ ਦੋ, ਨਜ਼ਾਰੇ ਨਜ਼ਾਰੇ ਰੇਟ ਕੀ ਅੱਜ ਫਿਰ ਤਾਜੇ ਤਾਜੇ ਜਾਣਿਆ 60 ਤੱਕ
ਨਜ਼ਾਰੇ ਲਵਾਤੇ। ਅੱਜ ਤੱਕ ਕੱਦੂਆਂ ਦੇ ਨਜ਼ਾਰੇ ਲਵਾਤੇ। ਨਹੀਂ, 55 60 ਰੁਪਏ ਵੇਚ ਗਿਆ, ਵੇਚਤਾ ਸੀ, ਵੇਚਿਆ ਖੁਦ।
45 ਵੀ ਵਿਕਿਆ, 50 ਵੀ ਵਿਕਿਆ, 55 ਤੋਂ
45 ਤੋਂ ਲੈ ਕੇ 55 ਐਂਡ ਸੀ, ਬਸ ਐਂਡ ਸੀ।
55 ਐਂਡ ਸੀਗਾ। ਕਿੰਨੀ ਸਪੀਡ ਨਾਲ ਵਿਕਿਆ ਅੱਜ ਯਾਰ?
ਸਪੀਡ ਤਾਂ ਸਮਝ ਲਓ ਜਿਵੇਂ ਬਿਜਲੀ ਦੀ ਗੱਡੀ, ਟ੍ਰੇਨ ਇੱਕਦਮ ਸਪੀਡ ਫੜ ਲੈ ਬਸ।
ਕੱਦੂ ਦੀਦਾ ਨਹੀਂਗਾ ਬਾਈ, ਫੇਰ ਨਹੀਂ ਭਾਇਆ ਦਿੰਦਾ, ਮੋਟਾ ਕੱਦੂ ਜ਼ਰੂਰ ਪਿਆ ਗਿਆ।
ਕੱਦੂ ਨੇ ਵੀ ਰਵਾਇਆ ਵੀ ਬਹੁਤ ਸੀ ਜ਼ਿਮੀਂਦਾਰਾਂ ਨੂੰ।
ਲਵਾਇਆ ਬਹੁਤ ਸੀ ਬਾਈ ਯਾਰ ਹਨਾ।
ਇੱਕ ਮਿੰਟ, ਕਈ ਜ਼ਿਮੀਂਦਾਰ ਇੱਥੇ ਆ ਕੇ ਰੋਣ ਲੱਗ ਜਾਂਦੇ ਸੀ,
ਕਹਿੰਦੇ ਸੀ ਰੁਲੀ ਜਾਂਦੇ,
ਰੁਲੀ ਜਾਂਦੇ ਆ, ਪਰ ਅੱਜ ਉਹਨਾਂ ਦੇ ਚਿਹਰਿਆਂ ਦੀ ਖੁਸ਼ੀ ਵੇਖੀ ਅੱਜ ਜ਼ਿਮੀਂਦਾਰਾਂ ਨੇ।
ਚਿਹਰੇ ਤੇ ਖੁਸ਼ੀ ਵੇਖੀ ਆ ਸਭ।
ਹਾਂ, ਦੇਖੀ।
ਕੱਲ ਵੀ ਦੱਸਿਆ ਵੀ ਝੱਗੇ ਦਾ ਮੇਚੇ ਦਾ ਟਾਈਮ ਹੁਣ ਆਇਆ, ਹੁਣ ਝੱਗੇ ਦਾ ਮੇਚਾ ਲੈਣ ਤੇ ਆ ਸ਼ੱਬੂ ਵਰਗਾ ਦਾ ਐਵੇਂ ਨੀ ਹਾਸਾ ਨਿਕਲਦਾ।
ਹੁਣ ਆਇਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਚ ਬਾਈ ਸਵਾਗਤ ਕਰਦੇ ਆ ਤੇ ਅੱਜ 1 ਜੁਲਾਈ 2025 ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ ਬਾਈ। ਰੇਟ ਵੇਖਦੇ ਤਾਜੇ ਤਾਜੇ ਕੀ ਚੱਲਿਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਭਰਾ ਕੀ ਹਾਲ ਚਾਲ ਆ ਬਾਈ ਸਾਰਿਆਂ ਦਾ? ਵਧੀਆ ਜਾਏ? ਹਾਂ ਵਧੀਆ ਬਾਈ। ਯਾਰ ਸਬਜ਼ੀ ਟਾਈਮ ਨਾਲ ਹੀ ਨਿਬੜ ਜਾਂਦੀ, ਇੱਧਰ ਨੂੰ ਵਿਖਾ ਦੀ ਕਰਾਂ ਦੀ ਸਬਜ਼ੀ।
ਪਿੱਛੋਂ।
ਹਾਂ, ਸਬਜ਼ੀ ਆਈ ਨਹੀਂ ਆਉਂਦੀ ਗਈ, ਸੌਦੇ ਆਉਂਦੇ ਨਹੀਂ।
ਆਉਂਦੇ ਨਹੀਂ ਪਏ, ਆਉਂਦੇ ਨਹੀਂ ਪਏ।
ਬਾਈ ਕੀ ਹਾਲ ਚਾਲ ਆ ਭਰਾ? ਹੋ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕੀ ਰੇਟ ਚੱਲ ਗਿਆ ਬਾਈ ਅੱਜ? ਕੱਦੂ ਵਗੈਰਾ ਕੀ ਵਿਕਿਆ ਬਾਈ ਅੱਜ? ਹੈ 60 ਰੁਪਏ ਕਿਲੋ, ਪੱਕੀ ਗੱਲ ਆ?
ਕੱਦੂ ਅੱਜ ਵੇਗਾ 60 ਰੁਪਏ ਕਿਲੋ। ਚੰਗਾ, ਹਾਂ ਨਹੀਂ ਝੂਠ ਨਹੀਂ ਯਾਰ, 55 ਦੇ 60 ਵਿਕਿਆ ਕੱਦੂ।
ਝੂਠ ਮਾਰੀ ਜਾਂਦੇ ਹਾਂ। 55 50 55 60 ਤੱਕ ਜਿਹੜਾ ਸਹੀ ਜਿਹੜਾ ਇਹ ਰੇਟ ਚੱਲੀ ਜਾਂਦਾ ਹਨਾ।
ਸਹੀ, ਹਾਂ ਸਹੀ ਪਹੁੰਚਾਓ।
ਤੇ ਬਾਕੀ ਜਿਵੇਂ ਬਾਈ ਇੱਧਰ ਟਮਾਟਰ ਪਏ ਆ ਬਾਈ, ਇਹਨਾਂ ਦਾ ਬਾਜ਼ਾਰ ਕੀ ਚੱਲੀ ਜਾਂਦਾ ਹਾਲਾ?
ਜਿਹੜਾ ਸਹੀ ਟਮਾਟਰ ਤਾਂ ਉਹੀ ਆ ਬੋ ਯਾਰ, ਕਿਹੜੇ ਪੁੱਛੇ ਹੀ ਨਹੀਂ।
ਹੈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ।
ਟਮਾਟਰ ਉਹੀ ਆ, ਟਮਾਟਰਾਂ ਦਾ ਉਹੀ ਆ।
ਤੋਰੀ ਤੋਰੀ ਬਾਈ, ਤੋਰੀ ਦਾ ਰੇਟ 40 ਰੁਪਏ ਕਿਲੋ ਤੋਰੀ ਦਾ।
ਤੋਰੀ ਵੇਖ ਗਿਆ ਜੀ 40 ਰੁਪਏ ਕਿਲੋ।
ਆਹੀ ਬਾਈ ਬਹੁਤ ਚਿਰ ਦਾ ਤੋਰੀ ਲਿਆਉਂਦਾ ਹੁੰਦਾ, ਉਦੋਂ ਵੀ ਬਾਈ ਦੀ ਵੀਡੀਓ ਬਣਾਈ ਜੋ 10 ਰੁਪਏ ਆਵਾਜ਼ ਦਿੰਦਾ ਸੀ।
ਪਿੰਡ ਸਿਵੀਆਂ, ਪਿੰਡ ਸਿਵੀਆਂ ਦਾ।
8 ਪਿੰਡ ਸਿੰਘਾਂ 8 ਰੁਪਏ ਦੀ ਆਵਾਜ਼ ਵੀ ਦਿੰਦਾ ਰਿਹਾ ਬਾਈ ਇਹ, ਤੇ ਅੱਜ 40 ਰੁਪਏ ਦਾ ਬਾਜ਼ਾਰ ਜਿਹੜਾ ਹੋ ਗਿਆ ਬਾਈ ਹਨਾ।
ਆ ਟਾਈਮ ਸੀਗਾ।
ਟਾਈਮ ਟਾਈਮ ਦੀ ਗੱਲ ਆ ਸੋਹਣੇ। ਤੇ ਬਾਈ ਦੇਸੀ ਗਵਾਰਾ ਵਾਲੀ ਬਹੁਤ ਘੈਂਟ ਪਈ, ਇਹਦਾ ਕੀ ਰੇਟ ਚੱਲਿਆ?
ਇਹ 80 ਰੁਪਏ ਵਿਕਿਆ ਜੀ।
ਆ 80 ਰੁਪਏ ਕਿਲੋ ਜਿਹੜੀ ਦੇਸੀ, 80 ਰੁਪਏ ਕਿਲੋ ਜਿਹੜਾ ਦੇਸੀ ਆ ਲੈ 80 ਰੁਪਏ ਕਿਲੋ।
ਕੱਦੂ 20, ਕੱਦੂ 20, ਕੱਦੂ 20।
ਇਹ ਬਾਈ 20 ਦੇ ਹਿਸਾਬ ਨਾਲ ਕੋਈ ਨਹੀਂ ਇਹਨਾਂ ਚੋਂ ਦੇਣੀ ਕੀ ਕੱਦੂ।
ਇਹਦਾ ਐਵੇਂ ਭਕਾਈ ਕਰਨ ਆਏ ਆ।
ਭਕਾਈ ਕਰਨ ਆਇਆ ਵੀਡੀਓ ਦੇ ਵਿੱਚ।
ਆਏ ਨਜ਼ਾਰੇ ਲਵਾਤੇ, ਨਜ਼ਾਰੇ, ਨਜ਼ਾਰੇ ਲਵਾਤੇ।
ਅੱਜ ਨਜ਼ਾਰੇ ਲਵਾ ਦੋ, ਨਜ਼ਾਰੇ ਨਜ਼ਾਰੇ ਰੇਟ ਕੀ ਅੱਜ ਫਿਰ ਤਾਜੇ ਤਾਜੇ ਜਾਣਿਆ 60 ਤੱਕ 45 ਵੀ ਵਿਕਿਆ, 50 ਵੀ ਵਿਕਿਆ, 55 ਤੋਂ 55 ਐਂਡ ਸੀਗਾ।
ਅੱਜ ਤੱਕ ਕੱਦੂਆਂ ਦੇ ਨਜ਼ਾਰੇ ਲਵਾਤੇ। ਨਹੀਂ, 55 60 ਰੁਪਏ ਵੇਚ ਗਿਆ, ਵੇਚਤਾ ਸੀ, ਵੇਚਿਆ ਖੁਦ। 45 ਤੋਂ ਲੈ ਕੇ 55 ਐਂਡ ਸੀ, ਬਸ ਐਂਡ ਸੀ।
ਕਿੰਨੀ ਸਪੀਡ ਨਾਲ ਵਿਕਿਆ ਅੱਜ ਯਾਰ?
ਸਪੀਡ ਤਾਂ ਸਮਝ ਲਓ ਜਿਵੇਂ ਬਿਜਲੀ ਦੀ ਗੱਡੀ, ਟ੍ਰੇਨ ਇੱਕਦਮ ਸਪੀਡ ਫੜ ਲੈ ਬਸ।
ਕੱਦੂ ਦੀਦਾ ਨਹੀਂਗਾ ਬਾਈ, ਫੇਰ ਨਹੀਂ ਭਾਇਆ ਦਿੰਦਾ, ਮੋਟਾ ਕੱਦੂ ਜ਼ਰੂਰ ਪਿਆ ਗਿਆ।
ਕੱਦੂ ਨੇ ਵੀ ਰਵਾਇਆ ਵੀ ਬਹੁਤ ਸੀ ਜ਼ਿਮੀਂਦਾਰਾਂ ਨੂੰ।
ਲਵਾਇਆ ਬਹੁਤ ਸੀ ਬਾਈ ਯਾਰ ਹਨਾ।
ਇੱਕ ਮਿੰਟ, ਕਈ ਜ਼ਿਮੀਂਦਾਰ ਇੱਥੇ ਆ ਕੇ ਰੋਣ ਲੱਗ ਜਾਂਦੇ ਸੀ, ਰੁਲੀ ਜਾਂਦੇ ਆ, ਪਰ ਅੱਜ ਉਹਨਾਂ ਦੇ ਚਿਹਰਿਆਂ ਦੀ ਖੁਸ਼ੀ ਵੇਖੀ ਅੱਜ ਜ਼ਿਮੀਂਦਾਰਾਂ ਨੇ, ਹਾਂ ਦੇਖੀ ਖੁਸ਼ੀ ਅੱਜ ਅਸੀਂ।
ਕਹਿੰਦੇ ਸੀ ਰੁਲੀ ਜਾਂਦੇ, ਚਿਹਰਿਆਂ ਤੇ ਖੁਸ਼ੀ ਵੇਖੀ ਆ। ਇੱਕ ਗੱਲ ਆ, ਤੇਜ਼ੀ ਹੁੰਦੀ ਨਾ ਤਾਂ ਸੌਦਾ ਆ ਪੜਕ ਪੜਕ ਤੇ ਸਾਰਿਆਂ ਦੇ ਚਿਹਰੇ ਤੇ ਰੌਣਕ ਆ।
ਹਾਂ, ਰੌਣਕ ਸਾਰਿਆਂ ਦੇਖੋ, ਕੋਈ ਦੇਖਦਾ, ਕੋਈ ਵੇਖ ਲਓ ਮਾਯੂਸ ਵੇਖਦਾ, ਦੇਖੋ ਮਾਯੂਸ ਵੇਖਦਾ, ਇੱਧਰ ਵੇਖ ਲੈ, ਆਹ ਵੇਖ ਇੱਧਰ।
ਸੇਠਾਂ ਦੇ ਚਿਹਰੇ ਵੀ ਖੜ ਗਏ ਆ, ਸੇਠਾਂ ਦੇ ਚਿਹਰੇ ਖੜ ਗਏ ਯਾਰ। ਅੱਗੇ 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 ਰੇਹੜੀਆਂ ਵਾਲੇ ਵੀ ਨਾ ਮੋਬਾਈਲ ਵੇਖ ਕੇ ਪਰਾਂ ਹੋ ਬਾਈ ਯਾਰ, ਘੱਟ ਰੇਟ ਵਿਖਾਉਣਾ ਘੱਟ।
ਰੇਹੜੀਆਂ ਵਾਲੇ ਨਹੀਂ, ਘੱਟ ਗੱਲ ਨਹੀਂ ਨਾ, ਰੇਹੜੀ ਆਪਣੇ ਨਾ ਜਿਹੜੇ ਫੋਲੋਅਰਸ ਉਹਨਾਂ ਨੂੰ ਪਤਾ ਨਹੀਂ ਮੰਡੀ ਦੇ ਵਿੱਚ ਆੜਤ ਵੀ ਲੱਗਦੀ ਆ।
ਅੱਜ ਵੇਖ ਆੜਤ ਵੀ ਲੱਗਦੇ ਆ, 7% ਆੜਤ ਬਣੀ।
ਜੇ 45 ਵਾਲਾ ਸੌਦਾ 7% ਤੇ ਆੜਤ ਪੈਣੀ ਪੈਣੀ ਆ।
ਅੱਜ 3.5 ਰੁਪਈਏ ਪੈ ਗਈ, 50 ਰੁਪਈਏ ਮਗਰ 3.5 ਰੁਪਈਏ ਪੈ ਗਈ ਆੜਤ ਬਾਈ, ਹਨਾ?
ਹਾਂ ਹਾਂ, ਫਿਰ ਅਗਲਾ ਲਫਾਫਾ ਲਾਣਾ, ਉਹ ਕਰਨਾ ਵਗੈਰਾ ਦੇਖੋ, ਹਾਂ ਇਸ ਕਰ ਖਰਚੇ ਪੈਂਦੇ ਆ।
ਇਹ ਚੀਜ਼ਾਂ ਹਾਂ ਉਹ ਵੀ ਖਰਚੇ ਆ ਬਾਈ ਨਾ। ਬਾਈ ਸਭ ਤੋਂ ਰੇਟ ਸ਼ੁਰੂ ਤੋਂ ਗਿਣਾ ਦੇ ਯਾਰ, ਕੱਦੂ ਤੋਂ ਲੈ ਕੇ ਭਿੰਡੀ, ਹਰੀ ਮਿਰਚ, ਸਾਰਾ ਕੁਝ।
ਕੱਦੂ ਸਟਾਰਟਿੰਗ ਤੋਂ 35, 35 ਤੋਂ 55 ਪਹੁੰਚ ਗਿਆ ਸੀ ਕੱਦੂ, ਪਹੁੰਚ ਗਿਆ।
55 ਪਹੁੰਚ ਗਏ। ਤੋਰੀ ਦਾ ਬਈ ਯਾਰ ਬਾਈ ਜਿਵੇਂ 35 ਰੁਪਏ।
ਤੋਰੀ 35 ਰੁਪਏ ਪੂਰੀ, ਉੱਤੇ ਆੜਤ ਉੱਤੇ ਖਰਚਾ ਲਾ ਗਿਆ।
ਹਰੀ ਮਿਰਚ ਉੱਤੇ ਖਰਚਾ ਲਾ ਕੇ।
ਹਾਂ, ਹਰੀ ਮਿਰਚ 25 ਰੁਪਏ।
ਤੇ ਹਰੀ ਮਿਰਚ ਬਾਈ, ਹਰੀ ਮਿਰਚ ਦਾ ਰੇਟ ਜਾਨੀ 25 ਰੁਪਏ, ਉਹ ਵੀ 17 18 ਰੁਲਦੀ ਸੀ ਪਹਿਲਾਂ, 25 ਰੁਪਏ, 8 ਵੀ ਸੀਗੀ ਤੇ ਹੁਣ 25 ਰੁਪਏ।
ਹਾਂ ਹਾਂ, 10 ਰੁਪਏ, 10 ਰੁਪਏ ਰੋਲ ਦੇ, 8 ਵੀ ਸੀ, 25 ਰੁਪਏ।
ਤੇ ਚਿੱਬੜ ਦਾ ਰੇਟ ਬਾਈ
ਚਿੱਬੜ 20-22 ਰੁਪਏ ਕਿਲੋ ਆ।
20 22 ਰੁਪਏ ਹੈ ਨਾ। ਤੇ ਬਾਕੀ ਹੋਰ ਜਿਹੜੀਆਂ ਵੈਰਾਈਟੀਆਂ ਨੇ ਕੀ ਰੇਟ ਹੈਗੀ?
ਅਰਬੀ ਆਈ ਸੀ ਅੱਜ, ਅਰਬੀ ਵਧੀਆ ਵੇਚੀ। ਇਹ ਮਤਲਬ 33 ਰੁਪਏ, 35 ਰੁਪਏ, 33 ਰੁਪਏ।
33 ਤੋਂ ਲੈ ਕੇ 35, 30, 33, 35 ਰੁਪਏ ਅਰਬੀ ਦਾ ਰੇਟ ਜਿਹੜਾ ਹੋ ਗਿਆ ਬਾਈ ਹਨਾ।
ਹਾਂ ਹਾਂ ਹਾਂ, 10 ਰੁਪਏ, 10 ਰੁਪਏ।
ਬਾਕੀ ਪੇਠਾ ਜੀ ਵੈਰਾਈਟੀਆਂ ਵਾਹਵਾ ਹੁੰਦੀਆਂ ਸੀ ਯਾਰ, ਕਿੱਧਰ ਗਈਆਂ? ਸਵੇਰੇ ਸਵੇਰੇ ਵੀ ਆ ਗਈਆਂ ਬਾਈ
ਸੌਦੇ ਘਟ ਗਏ ਬਾਈ ਜੀ ਹੁਣ,
ਹਾਂ, ਸੌਦੇ ਸਵੇਰੇ ਸਵੇਰੇ ਵੇਚਤੇ ਅਸੀਂ।
ਸੌਦੇ ਬਾਈ।
ਸੌਦੇ ਘਟ ਗਏ ਹੁਣ।
ਇੱਥੇ ਕਿਸਾਨ ਭਰਾ ਵੀ ਖੜੇ ਬਾਈ, ਆਪਣੀ ਲਾਈ ਹੈ ਸਬਜ਼ੀ?
ਆ ਜਿਵੇਂ ਆਹ ਖੜਾ ਕਿਸਾਨ ਭਰਾ, ਇਹਦੀ ਅੱਜ ਤੋਂ ਤੋਰੀ ਸੀ ਹਫਤੇ ਪਹਿਲਾਂ 10 ਰੁਪਏ ਵੇਚ ਕੇ ਜਾਂਦਾ, ਵਿਚਾਰਾ ਰੋਂਦਾ ਸੀ, ਕਹਿੰਦਾ ਲੇਬਰ ਦਾ ਖਰਚਾ ਨਹੀਂ ਪੂਰਾ ਹੁੰਦਾ।
ਹਾਂ ਹਾਂ, ਰੋਂਦਾ ਸੀ। ਹਾਂ ਖੁਸ਼ੀ ਵੇਖੀ ਆ ਬਾਈ।
ਅੱਜ ਇਹਦੇ ਮੂੰਹ 'ਤੇ ਖੁਸ਼ੀ ਵੇਖੀ ਅਸੀਂ।
ਰਕਬਾ ਉਹਨਾਂ ਹੀ ਆ ਬਾਈ, ਤਾਂ ਨਹੀਂ ਸਬਜ਼ੀ ਹਲੇ ਆਪਾਂ ਜਾਨੀ ਫਲ ਨਹੀਂ ਲੱਗਦਾ,
ਨਹੀਂ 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 ਬਈ, ਉਹ ਨਹੀਂ, ਸਬਜ਼ੀ ਤਾਂ ਘਟੀ ਆ ਬਈ। ਹਾਂ, ਮੌਸਮ ਕਰ, ਹਾਂ, ਘੱਟ ਲੱਗਦਾ।
ਸਬਜ਼ੀ ਘਟੀ ਫਲ ਘੱਟ ਲੱਗਦਾ। ਕਹਿੰਦੇ ਸਾਡਾ ਚਾਰਾਂ ਚਾਰਾਂ ਕਨਾਲਾਂ ਚੋਂ, ਪੰਜਾਂ ਪੰਜਾਂ ਕਨਾਲਾਂ ਚੋਂ ਕੱਦੂ ਮਸਾਂ ਲੈਂਦਾ ਬਾਈ, ਕਹਿੰਦੇ ਰੋ ਪਿੱਟ ਕੇ।
ਹਾਂ, ਨਹੀਂ,
ਵਾਕਈ ਗੱਲ ਸਹੀ ਹੈ।
ਬਾਈ ਜੀ ਕੱਲ ਵੀ
ਸਬਜ਼ੀ ਦਾ ਫਰਕ ਤਾਂ ਪਿਆ।
ਸਬ
ਦੱਸਿਆ ਵੀ ਝੱਗੇ ਦਾ ਮੇਚੇ ਦਾ ਟਾਈਮ ਹੁਣ ਆਇਆ, ਹੁਣ ਝੱਗੇ ਦਾ ਮੇਚਾ ਲੈਣ ਤੇ ਆ ਸ਼ੰਭੂ ਵਰਗਾ ਦਾ ਐਵੇਂ ਨੀ ਹਾਸਾ ਨਿਕਲਦਾ।
ਹੁਣ ਆਇਆ
ਸਹੀ ਗੱਲ ਹੈ।
ਕਾਲੀ ਮਿਰਚ, ਸ਼ਿਮਲਾ ਮਿਰਚ ਕਿੰਨੀ ਗਈ?
ਸ਼ਿਮਲਾ ਮਿਰਚ ਨਹੀਂ ਆਈ ਆਪਣੇ ਕੋਲ ਬਈ ਯਾਰ।
ਸ਼ਿਮਲਾ ਮਿਰਚ ਨਹੀਂ ਆਈ ਬਾਈ ਕੋਲ। ਬਾਕੀ ਹੋਰ ਮੰਡੀ ਦੇ ਵਿੱਚ ਸਾਰੀ ਮੰਡੀ ਭਰੀ ਪਈ ਆ।
ਬਾਕੀ ਸੌਦਾ ਤੁਹਾਨੂੰ ਦੇਣਾ ਪਿਆ ਹੋਈਆਂ। ਚੋਲਾ ਸੀ, ਚੋਲਾ ਵੀ 60 65 ਰਹਿ ਗਿਆ ਸੀ ਅੱਜ।
ਚੌਲਾਂ ਤੇ ਭਿੰਡੀ ਬਾਈ, ਭਿੰਡੀ ਵੀ
ਭਿੰਡੀ 30 35 ਰੁਪਏ ਸੀ ਅੱਜ ਦਾ ਵੀ।
ਓਏ ਆ ਕੀ ਭਾਲੂ ਯਾਰ,
30 35 ਦਾ ਰੇਟ ਰਹਿ ਗਿਆ। ਬਾਕੀ ਹੋਰ ਵੀ ਕਾਫੀ ਵੈਰਾਈਟੀਆਂ ਪਈਆਂ ਮੰਡੀ ਦੇ ਵਿੱਚ, ਦੇਖਦੇ ਆ ਬਾਕੀ
ਬਈ ਸਤਿ ਸ੍ਰੀ
ਚੱਕ ਲਾ ਭਾਵੇਂ 10
ਰੇਟ ਕੀ ਕੀ
ਅਕਾਲ।
ਰੁਪਏ।
ਚੱਲਿਆ। ਬਾਈ ਦਾ ਨਾਮ ਹੈਗਾ ਗੋਪਾਲ, ਧਾਲੀਵਾਲ ਫਰੂਟ ਕੰਪਨੀ, 9814457861 ਬਾਈ ਹਨਾ।
58861।
ਤੇ ਆਪਣਾ ਨੰਬਰ ਹੈਗਾ 9832282000। ਜੇ ਵੀਰ ਭਰਾ ਉਹੀ ਫੋਨ ਕਰਿਆ ਕਰਨ ਜਿਨ੍ਹਾਂ ਨੇ ਵੀਡੀਓ ਵਗੈਰਾ ਬਣਾਉਣੀ ਹੁੰਦੀ ਹੈ, ਰੇਟ ਰੂਟ ਪੁੱਛਣੇ ਹੁੰਦੇ ਆ, ਸੇਠਾਂ ਨੂੰ ਫੋਨ ਲਾਇਆ ਕਰੋ ਬਾਈ।
ਉਹ ਫੋਨ ਕਰਨ ਨੂੰ ਫਿਰਦਾ।
ਠੀਕ ਆ ਬਾਈ ਗੋਪਾਲ ਭਰਾ, ਓਕੇ ਜੀ।
ਓਕੇ ਵੀਰ ਜੀ।
ਹੋਰ ਬਾਈ ਠੀਕ ਆ ਸਾਰੇ? ਚਲੋ ਮਿਲਦੇ ਆ ਜਾ ਬਾਈ ਅਗਲੀ ਦੁਕਾਨ ਇੱਧਰ ਚੱਲਦੇ ਆ, ਨਾਲ ਹੋਰ ਕੀ ਕੀ ਵੈਰਾਈਟੀਆਂ ਪਈਆਂ ਆ। ਹੋਰ ਯਾਰ ਕੀ ਹਾਲ ਆ? ਆਪਣੀ ਦੁਕਾਨ ਤੇ ਫਿਰ ਇੱਧਰ ਪਹਾੜੀ ਮਿਰਚ, ਸ਼ਿਮਲਾ ਮਿਰਚ ਆਈ ਸੀਗੀ ਅੱਜ,
ਅੱਜ ਨਹੀਂ ਆ, ਗੁਆਂਢੀ ਵੀ ਅੱਜ।
ਗਵਾਂਢੀ ਕੋਲੇ ਆਈ ਹੈ। ਕੀ ਰੇਟ ਲੱਗੀ ਅੱਜ?
ਇਹ 55 60 ਵਿੱਚ
55 60 ਰੁਪਏ ਬਈ। ਇੱਧਰ ਵਿਖਾ ਦੀ ਸ਼ਿਮਲਾ ਮਿਰਚ ਜਿਹੜੀ ਘੈਂਟ ਕੁਆਲਿਟੀ ਪਈ ਇੱਧਰ, 55 60 ਰੁਪਏ ਸ਼ਿਮਲਾ ਮਿਰਚ।
ਆ ਦਿਖਾ, ਆ ਦਿਖਾ, ਆ ਦਿਖਾ।
ਆਹ ਵੇਖ, ਆਹ ਵੇਖ ਪਈ ਜਿਹੜੀ 55 60 ਰੁਪਏ। ਕਿਹੜੀ ਚੀਜ਼ ਨੇ ਰੇਸ ਫੜੀ ਅੱਜ? ਫੁੱਲ
ਫੁੱਲ ਰੇਸ, ਹਰ ਚੀਜ਼ ਫੁੱਲ ਹੀ ਰੇਸ ਹੈ। ਕੱਦੂ ਵੀ 60 55 60 ਕੱਦੂ ਵਿਕ ਗਓ।
ਫੁੱਲ ਹੀ ਰੇਸ ਆ। ਰੇਸ ਕਹਿੰਦਾ ਮੋੜ ਕੇ ਨਾ ਐ ਲਾਤੀ ਜਮਾਂ ਸਿਰੇ ਤੇ।
ਤੋਰੀ ਵੀ 40 45 ਵਿਕੀ ਹੈ।
ਹਾਂ ਤੋਰੀ ਵੀ 40 ਬੰਦਾ ਬਈ।
ਆਪਣਾ ਤਾਂ ਵੈਸੇ ਕੰਮ ਆ ਵੀਡੀਓ ਬਣਾਉਂਦਾ ਡੇਲੀ ਦਾ। ਹੁਣ ਇੱਥੇ ਹੋਰ ਪੱਤਰਕਾਰ ਬਥੇਰੇ ਹੋਣਗੇ ਬਈ ਤੇਜ਼ੀ ਹੋ ਗਈ, ਆਪਣਾ ਤਾਂ ਕੰਮ ਹੈ ਬਈ ਰੋਜ਼ ਹੀ ਬਣਾਉਂਦੇ ਆ ਹਨਾ।
रोज रोज रोज
ਮੰਦੀ 'ਚ ਵੀ ਆਪਾਂ ਅੱਜ ਵੀ ਚੀਜ਼ ਵਿਖਾਈ ਆ ਤੇ ਅੱਜ ਫਰਜ਼ ਬਣਦਾ ਤੇਜ਼ੀ ਵੀ ਵਿਖਾਉਣ ਦਾ, ਕਿ ਨਹੀਂ?
तेजी भी दिखाओ। हाँ
ਤੇ ਹੁਣ ਵੇਖ ਲਓ ਇੱਧਰ ਸੌਦਾ ਪੱਤਾ ਵੇਖ ਲਓ ਕਿੰਨਾ ਕੁ ਪਿਆ ਕਿਤੇ ਮੰਡੀ ਦੇ ਵਿੱਚ। ਇੱਧਰ ਨੂੰ ਝਾਤੀ ਮਾਰਦੀ ਥੋੜਾ ਹੀ ਆ, ਮਾੜਾ ਮੋਟੇ ਚਿੱਬੜ ਪਏ ਤੇ ਮੋਟੇ ਕੱਦੂ ਪਏ ਹਨਾ। ਤੇ ਆਹੀ ਵੈਰਾਈਟੀਆਂ ਜਿਹੀਆਂ ਜਿਹੜੀਆਂ ਪਈਆਂ ਵੀ, ਬਾਕੀ ਸਾਰਾ ਸੌਦਾ ਸਵੇਰੇ ਸਵੇਰੇ 5 4:30 5 ਵਜੇ ਵਿਕ ਜਾਂਦਾ ਬਾਈ।
कि ये तो बिकी है तेजी, ये मदन की है, एक ही चीज है, एक ही चीज है, दो ही लिफाफा रहेगा हैं 10 ही देती है, मैंने 12 तक बेची है, कोई ना तेरे 10 लग जाए पर्चा बनेगा।
ਬਾਕੀ ਸਾਰੇ ਰੇਟ ਗਿਣਾਈ ਨੇ। ਇੱਧਰ ਆਹ ਪਿਆ ਲਸਣ ਬਹੁਤ ਘੈਂਟ ਪਿਆ ਬਾਈ, ਲਸਣ ਦੀ ਕੁਆਲਿਟੀ ਵਿਖਾਈ ਕਰਾਂ ਦੀ ਗਗਨ। ਲਸਣ ਵੇਖੋ ਇੱਧਰ ਬਾਈ, ਆਹ ਕੀ ਰੇਟ ਮਿੱਤਰੋ ਜਿਹੜਾ ਚੱਲੀ ਜਾਂਦਾ।
हाँ मारी एक लिखा दे, मेरी है तेरी नहीं है।
ਲੈ ਉਹਦੇ ਮੈਕ ਲੱਗਿਆ ਹੀ ਯਾਰ, ਖੜ ਜਾ। ਆ ਲਸਣ ਕੀ ਰੇਟ ਵਿਕਿਆ? ਹੋਰ ਕੀ ਰੇਟ?
लहसुन बाबू 70 से 80 का बाजार चल रहा है।
70 ਤੇ 80 ਦਾ ਬਾਜ਼ਾਰ।
हाँ
ਯਾਰ ਸਵੇਰੇ ਸਵੇਰੇ ਰੌਣਕ ਕਿੰਨੇ ਵਜੇ ਹੁੰਦੀ ਹੈ ਮੰਡੀ 'ਚ? ਹੁਣ ਤੱਕ ਕੰਮ
बाबू जी रौनक 3:30 बजे से स्टार्ट है, अब लास्ट 9-10 बजे खत्म है जाई मंडी आज।
9-10 ਤਾਂ ਬਾਲੇ ਕਹਤਾ, ਮੈਂ ਤਾਂ ਆਣਾ ਵੀ ਅੱਧੇ ਘੰਟੇ ਨੂੰ ਹੋਰ ਦਿਸਣਾ ਕੁਛ ਨਹੀਂ ਗਾ।
हाँ खत्म है। सब्जी है ही कुछ नहीं, देख रहे हो, उतरी तो बिक गई, उतरी तो बिक गई, तेजी है।
ਉਤਰੀ ਤੇ ਵਗ ਗਈ ਨਾਲ ਦੀ ਨਾਲ। ਹਲੇ ਉਹਦੇ ਜਾਣੀ ਪਿਕਅਪ 'ਚ ਤਾਂ ਲਾਉਣ ਹੀ ਨਹੀਂ ਦਿੰਦੇ ਯਾਰ ਚੀਜ਼।
लोन दिन तो ले जाता है चक्की पे।
ਬੋਲੀ ਵਾਲਾ ਕੰਮ ਆ, ਬੋਲੀ ਲਵਾਇਆ ਕਰੋ ਹੁਣ, ਪਟਾਕੇ
हाँ बोली लगाई, बोली लगाते है सवेरे को।
ਲੱਗਦੀ ਆ।
हाँ
ਸਹੀ ਆ ਬੱਲਾ ਬਾਈ, ਸੌਦੇ ਸਾਰੇ ਤੇਜ਼ ਆ। ਬਾਕੀ ਹੋਰ ਆਪਾਂ ਫੇਰ ਵੈਰਾਈਟੀਆਂ ਵੇਖੋ ਸੈੱਟ ਕਹਿ ਸੇਤ ਲੈ ਬਾਈ।
सेट
ਹੁਣ ਸਾਰਿਆਂ ਦੇ ਚਿਹਰੇ ਤੇ ਕਿਹੜਾ ਰੌਣਕ ਹੈਗੀ ਆ, ਸਬਜ਼ੀ ਹੈਗੀ ਤੇਜ਼ ਆ ਨਾ, ਸਾਰੇ ਕਿਸਾਨ ਭਰਾ ਖੁਸ਼। ਇੱਧਰ ਬਾਈ ਹਣੀ ਮਿਰਚ ਲਈ ਬੈਠੇ, ਇੱਧਰ ਚੌਲੇ ਹੋ ਗਏ, ਇੱਧਰ ਨੂੰ ਚੱਲਦੇ ਆ ਜਾਓ ਕਰਾਂ ਦੀ ਹੋਰ ਵੈਰਾਈਟੀ। ਇਹ ਵੀ ਆਹ ਵਾਲੀ ਪੱਕੀ ਗੱਲ ਆ, 20 ਦੇ ਹਿਸਾਬ ਨਾਲ ਬੰਦੇ ਲਈਏ ਬਸ ਸਹੀ ਆ। 20 ਰੁਪਈਏ ਜਿਹੜਾ ਰੇਟ ਬਾਈ ਹਣੀ ਮੰਗੀ ਜਾਂਦੇ। ਬਾਕੀ ਹੋਰ ਵੇਖਦੇ ਆ, ਮਿਰਚ ਵਾਲੇ ਕਾਫੀ ਪਈ ਆ ਵੈਸੇ ਫੜੀਆ ਕਰ ਆ। ਹੋਰ ਪ੍ਰੇਮ ਚੋਪੜਾ ਕੀ ਹਾਲ ਆ ਤੇਰਾ? ਸਿੱਧਾ ਦੱਸ ਕਿਵੇਂ ਆ?
ਹੋ ਵਧੀਆ।
ਅੱਜ ਤਾਂ ਆਲੂ ਉਲੂ ਦੀ ਵਿਕਰੀ ਤੇਜ਼ ਆ।
ਆਲੂ ਫਰਕ ਤਾਂ ਪੈਣਾ ਹੀ ਆ ਸਬਜ਼ੀ ਦੇ ਨਾਲ।
ਹਾਂ
ਨਹੀਂ ਜੀ ਨਹੀਂ, ਘੱਟ ਨਹੀਂ ਨਾ।
ਆ ਸੌਦਾ ਵਿੱਚੇ ਹੀ ਕਰਾਉਂਦੇ ਆ।
ਉਹ ਤੈਨੂੰ ਮੈਂ ਕਹਿਦਾ 30 ਜੇ ਲੈਣਾ ਲੈ ਲੈ, ਨਹੀਂ ਰਹਿੰਦਾ।
ਨਹੀਂ ਲੈਣਾ। ਕਿੰਨਾ ਕਿੰਨਾ ਰੇਟ ਮੰਗੀ ਜਾਂਦਾ?
ਉਹਦਾ 530 ਰੁਪਏ ਆ, 650 ਰੁਪਏ।
530 ਰੁਪਈਏ ਦਾ ਆ, 650 ਰੁਪਈਏ ਵਾਲਾ ਐਲਆਰ ਆਲੂ ਵਿਖਾਈ ਕਰਾਂ ਦੀ।
ਨਹੀਂ ਹੋਣਾ ਭਾਈ ਜੀ, ਨਹੀਂ ਹੋਣਾ। ਤੂੰ ਲੈ ਜਾ ਵੀ, ਤੈਨੂੰ ਮੈਂ ਦੇਈ ਜਾਣਾ, ਪੱਲਿਓ ਪਾ ਕੇ ਵਿਕਰੀ ਦੇਣੀ ਪੈਣੀ ਆ।
ਸਾਡੇ ਵੈਜਾਂ ਵਿੱਚੋਂ ਹੀ ਆਈ ਜਾਂਦੀਆਂ ਕਿਉਂਕਿ ਬਾਈ ਦੇ ਮੈਕ ਲੱਗੇ। ਕੀ ਵਾਲਾ ਬਾਈ? ਉਹ ਠੀਕ ਆ।
ਉਹ ਕਿੰਨਾ ਹੋ ਗਿਆ?
650 ਰੁਪਈਏ ਐਲਆਰ ਆਹ ਕੁਆਲਿਟੀ ਜਿਹੜੀ ਪਈ ਆ ਬਾਈ, ਤੁਸੀਂ ਦੇਖ ਲਓ, ਇਹਦੇ ਚ ਹਰਾ ਆਲੂ ਵੀ ਜਾਣੀ ਕੋਈ ਨਹੀਂਗਾ।
ਹਾਂ ਚਲੋ 330 ਰੁਪਏ ਦੇ। ਨਹੀਂ ਲੱਗਣਾ ਵੀਰ, ਨਹੀਂ, ਇਹ ਤਾਂ ਲੈਣੇ ਹੀ ਲੈਣੇ ਆ।
650। ਇੱਕ ਮਿੰਟ ਉਹਦੇ ਵਾਜਾਂ ਆਈ ਜਾਂਦੀਆਂ।
ਹਾਂਜੀ,
ਆ 650 ਹੈ ਜੀ, ਆ 650 ਰੁਪਏ ਜਿਹੜੀ।
ਇਹ 650 LR,
ਆਹ ਕਿੰਨੇ ਦਾ ਬਾਈ?
ਉਹ 520 ਰੁਪਏ ਦਾ।
520 ਰੁਪਈਏ ਦਾ ਜਿਹੜਾ ਡਾਇਮੰਡ ਵਾਲਾ ਨੇੜੇ ਵਿਖਾ ਦੀ। 520 ਰੁਪਈਏ ਦਾ ਬਾਈ ਜਿਹੜਾ ਆਹ ਕੁਆਲਿਟੀ ਆ, ਵੇਖ ਲਓ ਤੁਸੀਂ ਆਲੂ, ਇਹਦੇ ਚ ਤਾਂ ਕਿਲੋ 1.5 ਕਿਲੋ ਨਿਕਲੂਗਾ ਹਰਾ ਆਲੂ ਮਾੜਾ ਮੋਟਾ।
ਹਾਂ ਹਾਂ ਹਾਂ, ਤਾਂ ਹੁੰਦਾ ਜੀ।
ਤੇ ਟੌਪ ਕੁਆਲਿਟੀ ਕਿੰਨੇ ਦਾ ਵਿਕਦਾ ਹੈ?
ਟੌਪ ਹੈਗਾ ਜੀ, ਅਸਲੀ ਟੌਪ 600 ਰੁਪਏ ਹੈ।
600 ਰੁਪਈਆ ਡਾਇਮੰਡ ਦਾ।
ਹਾਂ ਹਾਂ,
ਤੇ ਐਲਆਰ ਦਾ ਜਿਹੜਾ ਟੌਪ 700 ਜਾਂਦਾ, 650।
ਨਹੀਂ ਹਜੇ ਇਹੀ ਬਸ 650।
ਲੈ ਬਾਈ ਡਾਇਮੰਡ ਦਾ 5 550 ਤੋਂ ਲੈ ਕੇ 600, ਐਲਆਰ ਦਾ ਜਿਹੜਾ 600 ਦਾ, 625 ਦਾ ਬਾਜ਼ਾਰ ਹੋ ਸਕਦਾ, 625 ਜਾਂਦਾ ਹੋਵੇ ਕੋਈ ਮਾੜਾ ਮੋਟਾ ਨਹੀਂ।
ਹਾਂ ਬਸ ਇਹੀ ਬਸ।
600 ਦੇ ਨੇੜੇ ਤੇੜੇ ਆਨ ਐਵਰੇਜ ਜਿਹੜੇ ਰੇਟ ਆਲੂ ਦੇ ਚੱਲੀ ਜਾਂਦੇ।
ਹਾਂਜੀ,
48 ਕਿੱਲੋ ਦੀ ਭਰਤੀ ਆ ਵੀਰ ਭਰਾ, ਇਕੱਠਾ ਲੈਣਾ ਪੈਣਾ ਗੱਟਾ ਹੈ। ਆਹ ਲਫਾਫਾ ਜਿਹੜਾ ਗੱਟਾ ਗੁੱਟਾ ਪਾੜ ਜਾਂਦਾ ਮੰਨ ਕੇ ਚਲੋ, ਉਹ ਥੋੜੇ ਘਰ ਜਿਹੜੇ ਘਰ ਵਾਸਤੇ ਲੈ ਜਾਣਾ ਹੁੰਦਾ ਨਾ, ਉਹਨਾਂ ਕੁ ਲਿਜਾ ਸਕਦਾ।
ਉਹ ਤਾਂ ਉਹੀ ਪਏ ਆ ਯਾਰ। ਹਾਂਜੀ, 650 ਰੁਪਏ।
ਇਹਦੇ ਚ 15 ਕਿਲੋ, 15 ਕਹੂਗਾ ਵਜਨ, 15-16 ਕਿਲੋ ਵਜਨ ਆਊ ਬਾਈ, ਥੋੜਾ ਨਹੀਂ ਜਾਣਾ ਹੁੰਦਾ ਆਲੂ, ਤਾਂ ਕਰਕੇ ਲਿਫਾਫੇ ਬਸ।
ਉਹ ਕਿੰਨੇ ਹੋ ਗਏ ਗੱਡੇ?
ਵੈਸੇ ਗੱਟੇ ਦਾ ਰੇਟ ਆ ਬਾਈ ਇਹ ਕਿਲੋ ਦੇ ਹਿਸਾਬ ਨਾਲ ਹਨਾ।
ਨਹੀਂ ਜੀ ਨਹੀਂ, ਤੂੰ ਠਹਿਰ ਜਾ ਜੇ।
ਆਜੋ ਕਰਾਂ ਦੀ ਇੱਧਰ ਹੋਰ ਚੱਲ। ਹੋਰ ਯਾਰ ਆਹ ਬੰਦਾ ਬਾਟਾ ਵਾਲਿਆਂ ਦੇ ਲੱਗਿਆ ਬਾਈ, ਇਹ ਬਾਟਾ ਵਾਲਿਆਂ ਦਾ ਸ਼ੋਰੂਮ ਜਿਹੜਾ ਚੌਂਕ ਦੇ ਕੋਲੇ ਆ ਗਿਆ, ਉੱਥੇ ਮੇਰਾ ਕਰਨਾ।
ਅਲਾ ਆ ਲਾਲਾ। ਆ ਤਾਂ ਲਾਲਾ।
ਓਏ ਬੂਟ ਬੂਟ ਜਾਇਜ਼ ਲਾ ਦਾ ਕਰ, ਬੂਟ ਜਾਇਜ਼ ਲਾ ਦਾ ਕਰ।
ਓਏ ਮੰਡੀ ਦੀ ਗੱਲ ਕਰਦੇ ਨਾ ਤੂੰ।
ਲੈ ਬਈ ਆਜੋ ਕਰਾਂ ਦੀ ਇੱਧਰ।
ਅੱਜ ਸਾਰਿਆਂ ਨਾਲੋਂ ਗਵਾਰਾ ਮਹਿੰਗਾ ਵਿਕਿਆ, 100 ਰੁਪਏ।
ਦੁਬਾਰਾ ਫਲੀ ਪੱਕੀ ਗੱਲ ਆ।
100 ਰੁਪਏ ਵਿਕਿਆ ਗਵਾਰਾ, ਹਾਂ ਪੱਕੀ ਹੈ।
ਤੇ ਝਾੜ ਕਰੇਲੇ ਬਾਈਆਂ ਦਾ ਹਲੇ ਆਏ ਨਹੀਂ, ਜਿਹਦੇ ਕੋਲੇ ਹੈਗੇ ਵੀਰ ਭਰਾ ਲਿਆ ਸਕਦਾ।
ਝਾੜ ਕਿੱਲਾ 100 ਰੁਪਏ ਹੋਊਗਾ ਰੇਟ।
100 ਰੁਪਈਏ ਦਾ ਬਈ ਯਾਰ ਹੈਗਾ ਬਾਈ ਹਨਾ।
ਹਾਂ
ਤੇ ਬਾਕੀ ਸਾਰੇ ਰੇਟ ਹੀ ਤੇਜ਼ ਆ ਬਾਈ।
ਸਾਰੇ ਤੇਜ਼ ਹੋ ਗਏ, ਸਾਰੇ ਟੋਟਲ ਆਲ ਓਵਰ ਤੇਜ਼ ਹੋ ਗਏ।
ਕੱਦੂ ਵੀ 60 ਤੱਕ ਗਿਆ ਕਹਿੰਦੇ, ਪੇਠਾ ਵਗੈਰਾ ਵੀ ਵੱਧ ਗਿਆ ਬਾਈ।
ਹਾਂ, ਕੱਦੂ ਵੀ 60 ਹੋ ਗਿਆ। ਹਰ ਇੱਕ ਸਬਜ਼ੀ ਵੱਧ ਗਈ ਹੁਣ ਬਾਰਿਸ਼ਾਂ ਕਰਕੇ, ਸਾਰੀ ਸਬਜ਼ੀ ਵੱਧ ਗਈ
ਹਾਂ, ਤੇ ਪੇਠੇ ਦਾ ਰੇਟ ਹੈਗਾ 20 ਬਾਈ ਦਾ, ਪੇਠੇ ਦਾ ਰੇਟ 20 ਰੁਪਈਏ ਦੇ ਨੇੜੇ ਤੇੜੇ ਰੇਟ ਹੈਗਾ।
ਹੈ। ਪੇਠੇ ਦਾ 20 ਕੁ ਰੁਪਏ ਰੇਟ ਹੈਗਾ।
ਬਾਕੀ ਬਾਈ ਚੌਲੇ 80 ਰੁਪਈਏ ਕਿਲੋ, ਗਵਾਰਾ ਫਲੀ 100 ਰੁਪਈਏ ਕਿਲੋ, ਅਰਬੀ 35 ਆ।
ਚੌਲੇ 80 ਰੁਪਏ ਵਿਕੇ ਅੱਜ। ਹਾਂ, 100 ਰੁਪਏ।
ਸਾਰੇ ਲੋਕਲ ਰੇਟ ਜਿਹੜੇ ਦੱਸੀ ਜਾਂਦੇ ਬਾਈ। ਬਾਈ ਜੇ ਕੋਈ ਮਾਲ ਸ਼ਾਲ ਲਿਆਉਣਾ ਚਾਹੁੰਦਾ ਵੀਰ ਭਰਾ, ਆਪਣਾ ਨੰਬਰ ਕਿੰਨਾ ਹੈਗਾ?
ਹਾਂ, 9886629029।
9886629029 ਸੇਠ ਸਾਹਿਬ ਦਾ ਨੰਬਰ ਆ ਬਾਈ, ਇਹਦੇ ਜਦੋਂ ਮਰਜ਼ੀ ਸੌਦਾ ਲਿਆਇਆ ਕਰੋ ਜੀ ਹਨਾ। ਤੇ ਰੇਟ ਸਾਰੇ ਹੀ ਤੇਜ਼ ਆ ਬਾਈ। ਠੀਕ ਆ ਸੇਠ ਸਾਹਿਬ, ਓਕੇ ਬਾਈ ਜੀ।
ਸਾਰੇ ਤੇਜ਼ ਆ। ਓਕੇ ਓਕੇ।
ਲੈ ਬਾਈ ਨੰਬਰ ਲਿਆ ਕੇ ਇੱਧਰ ਲక్ష్ਮੀ ਫਰੂਟ ਕੰਪਨੀ ਦੇ ਖੜੇ, ਇੱਧਰ ਫਲਾਂ ਦੇ ਰੇਟ ਗਣਾਉਣ ਲੱਗੇ, ਲੋਕਲ ਸੌਦੇ ਰੇਟ ਗਣਾਉਣ। ਬਾਈ ਕੀ ਹਾਲ ਚਾਲ ਹੈ ਸੇਠ ਸਾਹਿਬ?
ਵਧੀਆ ਵਧੀਆ ਬਾਈ।
ਸੇਠ ਕਾਇਮ ਆ ਬਾਈ?
ਹਾਂ,
ਵਧੀਆ। ਲੈ ਬਾਈ ਅੱਜ ਠੰਡੀ ਠੰਡੀ ਹਵਾ ਦਾ ਬੁੱਲਾ ਜਿਹਾ ਆਈ ਜਾਂਦਾ, ਨਾਲ ਨਜ਼ਾਰਾ ਜਿਹਾ ਆਈ ਜਾਂਦਾ ਸਵੇਰੇ। ਬਾਈ ਨਿੰਬੂ ਦਾ ਬਾਜ਼ਾਰ ਡਿੱਗਿਆ ਜੀ, 40 ਰੁਪਏ ਕਿਲੋ ਨਿੰਬੂ ਦਾ ਬਾਜ਼ਾਰ ਬਈ।
ਨਿੰਬੂ 40 ਰੁਪਏ ਕਿਲੋ ਜੀ।
ਉਹ ਵੀ ਨਾ ਹਾਲੇ ਮੌਸਮ ਠੰਡੇ ਕਰਕੇ ਫਰਕ ਪਿਆ ਜਿਹੜਾ ਰੇਟ ਦਾ, ਨਿੰਬੂ 40 ਰੁਪਏ। ਜਿਵੇਂ ਇੱਧਰ ਬਾਈ ਕੋਲੇ ਫਲ ਬਹੁਤ ਪਿਆ, ਕੀਵੀ ਦਾ ਬਾਜ਼ਾਰ ਬਈ ਕਿੰਨਾ ਜਾਂਦਾ ਜੀ?
ਕੀਵੀ ਉਹੀ ਰੇਟ 120 ਰੁਪਏ।
120 ਰੁਪਏ ਦੀ ਡੱਬੀ ਬਈ, 4 ਪੀਸ ਆ ਇਹ। ਉਹ ਵੇਖੋ ਬਈ ਚੱਕੀ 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 ਕਿਰਾਂ ਦੀ ਬਾਈ, ਇਹ ਖੁੱਲ ਗਈ ਕਿਰਾਂ ਦੀ ਡੱਬੀ, ਕੋਈ ਨਹੀਂ ਵਿੱਚ ਪਾ ਦਿੰਦੇ ਆ। ਲੈ ਬਈ, ਤੇ ਬਈ ਨਾਰ ਦਾ, ਨਾਰ 1400 ਦਾ ਬਈ, 10 ਕਿਲੋ ਆ ਇਹਦੇ ਚ ਵਜਨ 10 ਕਿਲੋ ਆ ਬਈ।
ਅਨਾਰ 1400 ਦਾ, 1400 ਦੀ ਪੇਟੀ।
ਤੇ ਬਈ ਨਾਰ ਦਾ, ਨਾਰ 1400 ਦਾ ਬਈ, 10 ਕਿਲੋ ਆ ਇਹਦੇ ਚ ਵਜਨ 10 ਕਿਲੋ ਨਿਕਲਦਾ ਹੁੰਦਾ ਬਈ।
ਅਨਾਰ 1400 ਦਾ, 1400 ਦੀ ਪੇਟੀ।
9.5 ਵੀ ਹੋ ਜਾਂਦਾ ਕਿ ਮੰਨ ਲਓ 9 9.5 9 ਕਿਲੋ ਦੇ ਨੇੜੇ ਤੇ ਜਿਹੜਾ ਵਜਨ ਨਿਕਲ।
ਹਾਂ, 9 ਕਿਲੋ ਅਨਾਰ ਨਿਕਲਦਾ।
ਥੱਲੇ ਨੂੰ ਕਰ ਦੇ ਕਰਾਂ ਦੀ ਵੈਰਾਈਟੀ ਵਿਖਾ ਦਿਆ ਕਰੋ। ਸ਼ਾਰਦਾ ਦਾ ਰੇਟ ਕਿੰਨਾ ਬਾਈ?
350 ਰੁਪਏ।
ਸ਼ਾਰਦਾ 300 ਰੁਪਈਏ ਦੇ ਜਾਨੀ 5 ਪੀਸ ਬਈ, ਇੱਕ ਵੱਡਾ ਪੀਸ, ਚਾਰ ਛੋਟੇ ਇਹ ਜਿਹੇ ਹੁੰਦੇ ਆ ਬਈ ਇਹਦੇ ਜਨਾ ਬਰਾਬਰ ਜੇ। ਤੇ ਜਿਵੇਂ ਅਨਾਨਾਸ ਪਿਆ ਜੀ ਇੱਧਰ ਆ 35 ਰੁਪਈਏ ਕਿਲੋ ਬਈ, ਇਹ ਰਾਜੇ ਦਾ ਰੇਟ ਆ।
ਇਹ 35 ਰੁਪਏ ਕਿਲੋ।
ਰਾਣੀ ਕਿੰਨਾ ਬਈ?
ਰਾਣੀ ਨਹੀਂ ਤੇਜ਼ ਹੈ, 70-80 ਰੁਪਏ ਹੋਊਗਾ।
70-80 ਰੁਪਈਏ ਰਾਣੀ ਦਾ ਰੇਟ ਹੋਊਗਾ ਬਈ। ਇਧਰ ਮਸੰਮੀ ਪਈ ਆ 20 ਕਿਲੋ ਦਾ, ਜਾਨੀ ਇਹ ਪੈਕਿੰਗ ਹੁੰਦੀ ਹੈ। ਕੀ ਰੇਟ?
1100 ਦਾ ਕੱਟਾ।
1100 ਦਾ ਰੇਟ ਘਟ ਗਿਆ ਬਈ ਇਹਦਾ।
ਹਾਂ,
ਲੈ ਬਈ ਇਹ 1300 1350 ਦੇ ਨੇੜੇ ਤੇ ਜਿਹੜੀ ਮਸੰਮੀ ਚੱਲੀ ਜਾਂਦੀ ਹੁੰਦੀ ਸੀ, 1100 ਦਾ ਰੇਟ। ਬਈ ਕੋਕੋਨਟ ਦਾ ਨਾਰੀਅਲ ਦਾ ਰੇਟ ਘਟਿਆ ਜੀ?
ਨਹੀਂ, ਉਹੀ ਰੇਟ ਹੀ ਆ, 65-70 ਰੁਪਏ ਪੀਸ ਹੈ।
ਉਹਦਾ 65-70 ਰੁਪਈਏ ਦਾ ਪੀਸ ਹੀ ਬਈ ਚੱਲੀ ਜਾਂਦਾ, ਭਾਵੇਂ ਹਲੇ ਕਿ ਮਤਲਬ ਵੀ ਠੰਡ ਅੱਗੇ ਨਾਲੋਂ ਮੌਸਮ ਦਾ ਫਰਕ ਪੈ ਗਿਆ ਹੈਗਾ, ਪਰ ਰੇਟ ਨਹੀਂ ਹਲੇ ਡਿੱਗਿਆ ਬਈ।
ਨਹੀਂ, ਰੇਟ ਹਾਂ
70 ਤੋਂ ਜ਼ਰੂਰ ਮੁੜਿਆ ਇਹ, 70 ਤੋਂ 65 ਤੇ ਆ ਗਿਆ ਬਈ ਇਹ। 67 ਪੈਂਦਾ ਹੁੰਦਾ ਸੀ, 65 ਪੈਂਦਾ ਹੁੰਦਾ ਸੀ, ਆਹ ਰੇਟ ਜਿਹੜੇ ਚੱਲੀ। ਕਟਾਰ ਦਾ ਰੇਟ ਕਿੰਨਾ ਜੀ?
ਕੱਢ ਲਓ, ਉਹੀ ਰੇਟ 20 ਰੁਪਏ ਕਿਲੋ।
ਇਹ 20 ਰੁਪਏ ਕਿਲੋ ਬਈ ਜਿਹੜਾ ਕਟਾਰ ਪਿਆ ਜੀ।
ਅਦਰਕ ਨਵਾਂ ਆ ਗਿਆ, ਪਹਿਲੇ ਪਹਿਲੇ ਦਾ
ਅੱਧ ਕਰ ਆ ਗਿਆ ਨਵਾਂ ਬਈ, ਵੇਖ ਕੁਆਲਿਟੀ। ਹਾਂ ਲੈ ਬਈ, ਅੱਗੇ ਸੁੱਕਿਆ ਜਦ ਕਰਾਉਂਦਾ ਹੁੰਦਾ ਸੀ ਮੰਡੀ ਦੇ ਵਿੱਚ, ਨਵਾਂ ਅੱਧ ਆ ਗਿਆ 40 ਰੁਪਏ ਕਿਲੋ ਕੱਚਾ ਅਦਰਕ।
ਕੱਚਾ ਅਦਰਕ ਆ ਗਿਆ ਨਵਾਂ, 40 ਰੁਪਏ ਕਿਲੋ।
ਬਾਈ ਦਾ ਨੰਬਰ ਵੀ ਦੇ ਕੇ ਜਾਂਦੇ ਆ, ਇੱਥੇ ਮਾਲ ਸ਼ਾਲ ਲਿਆਉਣਾ ਹੁੰਦਾ ਜਾਂ ਖਰੀਦਣਾ ਹੁੰਦਾ ਨਾ ਬਾਈ, ਕਨੈਕਟ ਬਾਈ ਨਾਲ ਕਰ ਲਿਓ ਜੀ। ਬਾਈ ਦਾ ਨੰਬਰ ਹੈਗਾ 98881 ਤੇ 68439। ਇੱਧਰ ਨੂੰ ਵਿਖਾ ਦੀ ਕਰਾ ਦੀ ਬੋਰਡ ਚੰਗਾ, 98881 68439। ਬਾਈ ਵੀ ਨਾ ਅੱਜ ਇੱਥੇ ਦਾੜੀ ਜਿਹੇ ਆਏ ਜੇ ਖੜੇ ਖੁਰਕੀ ਜਾਂਦੇ ਖੜੇ ਤਾਂ ਰੇਟ ਰੂਟ ਬਾਲੇ ਤੇ ਬਾਈ ਆਏ ਜੇ ਕਰੀ ਜਾਂਦੇ ਖੜੇ ਯਾਰ।
ਬਾਈ ਕਰਨੇ ਆ, ਰੇਟ ਨਹੀਂ ਗਾਂ ਭਰਦਾ ਕੋਈ, ਖਰਚਾ ਪੈਂਦਾ।
ਹਾਂ ਹਾਂ
200 ਦਾ ਹੁਣ ਤੜਕੇ ਖਾ ਜਾਂਦਾ, 200 ਹੱਥ ਨੇ ਖਾ ਜਾਂਦਾ।
ਹਾਂ, ਤੇ ਅੱਗੇ ਤੁਸੀਂ ਵੀ ਬਾਈ ਕਹਿ ਦਿੰਦੇ ਸੀ ਜੋ ਨਹੀਂ ਨਹੀਂ, ਅੱਗੇ ਜੋ ਤੁਸੀਂ ਵੀ ਸਸਤੀ ਸੀ ਨਾ, ਮੈਂ ਨਾ 5 ਰੁਪਈਏ ਦੇਣੇ ਆ ਬਾਈ, ਮੁੜ ਕੇ ਤੁਹਾਨੂੰ ਵੀ ਬਾਂਹ ਫੜ ਫੜ ਆਏ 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 ਬਾਈ ਲੈ ਲਾ ਯਾਰ ਲੈ ਲਾ।
ਗਾਂ ਸਾਡਾ ਨੇੜੇ ਨਹੀਂ ਹੋਣ ਦਿੰਦੇ। ਹਾਂ, ਫਿਰ ਉਹ ਹਾਂ, ਤੇ ਫੇਰ ਪਾਉਣੇ ਹੀ ਪੈਂਦੇ ਬਾਈ ਯਾਰ, ਉਸ ਰੇਟ ਤੇ ਪਾਉਣੇ ਪੈਂਦੇ।
ਹਾਂ
ਗਾਂ ਸਾਨੂੰ ਖਰਚਾ ਵੜਦਾ, ਗਾਂ ਤੇਰੇ ਵਰਗਾ ਕੋਈ ਭਰਦਾ ਨਹੀਂ।
ਹਾਂ, ਨਹੀਂ ਨਹੀਂ, ਅੱਗੇ ਜੋ ਕਿਸਾਨ ਲਿਆਉਂਦਾ ਸੀ ਮੰਡੀ ਸਬਜ਼ੀ ਵਾਹਵਾ ਹੁੰਦੀ ਸੀ ਫੁੱਲ ਪਰ, ਉਹ ਤੁਸੀਂ ਵੀ ਕਹਿੰਦੇ ਨੇ ਬਾਈ 5 ਰੁਪਈਏ ਦੇਣੇ ਇਹ ਕੱਦੂ ਦੇ ਕਿ ਨਹੀਂ ਆ ਭਰਾ?
ਹਾਂ, ਉਹ ਉਦੋਂ ਸੌਜੀ ਵਾਧੂ ਸੀ, ਹੁਣ ਉਦੋਂ ਮੰਦੇ ਉਹ ਉਦੋਂ ਆਖਦੇ ਤੇ ਫਿਰ ਉਹ ਜਿਹੇ ਚੱਲਦੇ ਸੀਗੇ।
ਹੁਣ ਅਗਲਾ ਦਾ ਤੇਜ਼ ਆ ਬਾਈ ਕੰਮ, ਹੁਣ ਤਾਂ ਲਾਉਣਗੇ।
ਹੁਣ ਗਾਂ ਤੇਜ਼ ਹੋ ਗਿਆ, ਗਾਂ ਤੇਰੇ ਵਰਗਾ ਭਰਦਾ ਨਹੀਂ, ਗਾਂ ਖਰਚਾ ਪੈਂਦਾ।
ਹਾਂ, ਕੀ ਰੇਟ ਪਈ ਜਾਂਦਾ ਕੱਦੂ ਕੁੱਦੂ ਅੱਜ?
ਕੱਦੂਆਂ ਦਾ ਨਹੀਂ ਪਤਾ ਸਾਨੂੰ, ਅੰਬਾਂ ਦਾ ਪਤਾ।
ਅੰਬ ਵੀ ਮਹਿੰਗੇ ਹੋ ਗਏ
ਹਾਂ, ਅੰਬ ਮਹਿੰਗਾ।
55 ਦਸਹਿਰੀ ਨਾਲੇ, ਇਹ ਸਫੈਦੇ ਦਾ ਰੇਟ ਨਹੀਂ ਦਸਹਿਰੀ ਦਾ।
ਹਾਂ ਹਾਂਜੀ, 100 ਰੁਪਏ।
ਤੇ ਅੰਬ ਵੀ ਤੇਜ਼ ਹੋ ਗਏ ਬਾਈ, ਇਹ ਫਲ ਵੀ ਤੇਜ਼ ਹੋ ਗਏ ਫਿਰ ਸਬਜ਼ੀ ਦੇ ਨਾਲ ਨਾਲ ਹੀ।
ਹਰ ਇੱਕ ਚੀਜ਼ ਤੇਜ਼ ਆ।
ਹਾਂ ਸਹੀ ਆ ਬਾਈ, ਸਹੀ ਆ।
ਹਾਂਜੀ,
ਬੁੜੀਆਂ ਫਿਰ ਰੇਟ ਘਟਾਉਂਦੀਆਂ
ਹੋਰ ਪੂਰੇ ਜੀ ਨੇੜੇ ਨਹੀਂ ਹੁੰਦੀਆਂ, ਆਖਦੇ ਰੇਟ ਹੀ ਹੈ ਨੀਗਾ ਜੀ, ਮੂੰਗੀ ਧਰ ਲੈਂਦੇ ਆ।
ਕਹਿੰਦੇ ਮੂੰਗੀ ਧਰ ਲੈਂਦੇ ਜੀ ਰਹਿਣ ਦੇ। ਲੈ ਵੀ ਇੱਧਰ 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 ਫਲਾਂ ਦੇ ਰੇਟ ਗਣਾਉਣ ਲੱਗੇ ਬਾਈ, ਫਲਾਂ ਦੇ ਰੇਟ ਵੀ ਤੇਜ਼ ਹੋਏ ਅੱਜ ਭਰਾ ਦਾ ਬਾਈ ਦਾ ਰੇਟ ਰੂਟ ਜਿਹੜੇ ਅੱਜ ਫਲਾਂ ਦੇ ਕੀ ਚੱਲੇ ਜਾਂਦੇ ਆ। ਦਸਹਿਰੀ ਦਸੂਰੀ ਅੱਜ ਕਹਿੰਦੇ ਨਾ 55 50 50 45 45 ਰੇਟ। ਬਾਈ ਬਾਈ ਜੀ ਕੀ ਹਾਲ ਚਾਲ ਆ ਬਾਈ? ਠੀਕ ਆ। ਦਸਹਿਰੀ ਬੜੀ ਤੇਜ਼ ਕਰਤੀ ਕਹਿੰਦੇ ਬਾਈ ਅੱਜ ਨਾ।
ਹਾਂ, ਮਾਰਕੀਟ ਤੇਜ਼ ਹੈ ਵੀਰ ਜੀ।
ਲੈ ਬਈ ਬਾਈ ਨੇ ਪਰਚੂਨ ਕਰਕੇ ਵੇਚਣਾ ਹੁੰਦਾ ਤੇ ਵੇਖ ਲਓ ਇੱਧਰ ਹੋਲਸੇਲ ਦਾ ਰੇਟ ਹੀ ਬਹੁਤ ਮਹਿੰਗਾ ਪਈ ਜਾਂਦਾ ਬਾਈ ਹਨਾ। ਫਿਰ ਤੁਸੀਂ ਕਹਿ ਦਿੰਦੇ ਬਾਈ ਯਾਰ ਅੱਜ ਰੇਟ ਤੇਜ਼ ਲਾਈ ਜਾਂਦਾ ਬਾਈ। ਕੀ ਰੇਟ ਮਿਲ ਜਾਂਦੀ ਬਈ ਦਸਹਿਰੀ ਅੱਜ ਬਾਈ?
ਇਹ ਵੀਰੇ 40 ਤੋਂ 45 ਵਿਕੀ ਹੈ।
40 ਤੋਂ 45 ਹੋਲਸੇਲ, ਹਾਂ ਮੀਡੀਅਮ ਸਾਈਜ਼ 40 ਤੋਂ 45 ਹੋਲਸੇਲ ਦਾ ਰੇਟ ਆ। ਤੇ ਵੇਖ ਲਓ ਬਾਈ ਨੇ ਕਿੰਨਾ ਕੁ ਵੇਚਣਾ, ਇਹ ਕੀ ਹਿਸਾਬ ਰਹੂਗਾ ਨਾ, ਵਿੱਚ ਖਰਚਾ ਵੀ ਹਲੇ ਆੜਤ ਵੀ ਪੈਣੀ ਬਾਈ ਵਿੱਚ 7% ਆੜਤ ਪਊਗੀ ਬਾਈ ਇਹਦੇ 'ਚ, ਤੇ ਉਹ ਜਿਹਾ ਹਿਸਾਬ ਕਿਤਾਬ ਹੁੰਦਾ ਜਿਹੜਾ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਆਹ ਰੇਟ ਜਿਹੜੇ ਮਿੱਤਰੋ ਦਸਹਿਰੀ ਅੰਬ ਦੇ ਚੱਲੀ ਜਾਂਦੇ, ਸਫੈਦਾ ਦਾ ਮੈਨੂੰ ਲੱਗਦਾ ਬਾਈ 100 ਨੂੰ ਟੱਚ, ਪੂਰਾ 100 100 ਹੋਲਸੇਲ ਦਾ ਰੇਟ ਆ।
100 100 ਪੂਰਾ 100।
ਪਰਚੂਨ ਤੁਹਾਨੂੰ ਹੋ ਸਕਦਾ 120 25 30 150 ਦੇ ਨੇੜੇ ਤੇੜੇ ਮਿਲੇ ਬਾਈ ਹਨਾ। ਉਹ ਵੱਡਾ ਵੱਡਾ ਹਿਸਾਬ ਹੁੰਦਾ ਤੁਹਾਡਾ ਸ਼ਹਿਰ ਕਿੰਨੇ ਪਿੰਡ ਕਿੰਨੀ ਕੁ ਦੂਰ ਪੈਂਦਾ ਸ਼ਹਿਰ ਤੋਂ, ਉਹ ਹਿਸਾਬ ਕਿਤਾਬ ਅਗਲਾ ਨੇ ਖਰਚਾ ਪਾਣੀ ਲੈਣਾ ਹੀ ਆ ਬਾਈ, ਹਰੇਕ ਨੇ ਮਿਹਨਤ ਕਰਨੀ ਆ ਨਾ ਭਰਾ। ਕਿੱਧਰ ਤੁਰਿਆ ਜਾਂਦਾ ਕੈਮਰੇ ਨੂੰ ਵੇਖ ਕੇ ਭੱਜਿਆ ਜਾਂਦਾ ਯਾਰ।
ਠੀਕ ਹੈ, ਵਧੀਆ। ਨਹੀਂ ਯਾਰ,
ਹਾਂ, ਅੰਬ ਕਾਹਤੋਂ ਇੰਨੇ ਤੇਜ਼ ਕਾਹਤੋਂ ਹੋ ਗਏ ਯਾਰ ਅੰਬ?
ਅੰਬ ਪਿੱਛੇ ਮੀਂਹ ਪੈਣ ਲੱਗਿਆ, ਹੁਣ ਬਰਸਾਤਾਂ ਸ਼ੁਰੂ ਹੋ ਗਈਆਂ ਤੇ ਜਿੱਥੋਂ ਆਪਣੇ ਹੈਗਾ, ਆਪਣੇ ਬਰੇਲੀ ਸਾਈਡ ਹੈਗਾ ਤੇ ਹਰਿਦੁਆਰ ਦਾ ਹੈ, ਤੇ ਇਧਰ ਅੰਬ ਖਤਮ ਹੋ ਗਏ, ਪਿੱਛੇ ਹੀ ਤੇਜ਼ੀ ਹੋ ਗਈ, ਸਾਰੇ ਬਾਜ਼ਾਰ ਮਾਰਕੀਟ ਤੇਜ਼ ਹੋ ਗਏ।
ਹਾਂ ਅੱਛਾ, ਜਿੱਥੋਂ ਆਉਂਦਾ ਇਹ, ਕਿੱਥੋਂ ਕਿਹੜੀ ਸਾਈਡ ਤੋਂ ਆਉਂਦਾ? ਠੀਕ ਆ। ਅੱਛਾ, ਉੱਥੇ ਉਹ ਬਾਰਿਸ਼ਾਂ ਪਈ ਜਾਂਦੀਆਂ।
ਮੀਂਹ ਪਈ ਜਾਂਦੇ ਦੱਬ ਕੇ ਤੇ ਫਸਲ ਗੱਡੀਆਂ ਲੋਡ ਨਹੀਂ ਹੋ ਰਹੀਆਂ।
ਹਾਂ ਸਹੀ ਬਣੇ
ਦੂਜੀ ਗੱਲ ਇਹ ਹੈ, ਸੌਦੇ ਹੋ ਗਏ ਤੇਜ਼ ਹੁਣ, ਤੇਜ਼ ਸਾਰੇ ਸੌਦੇ ਤੇਜ਼ ਹੋ ਗਏ।
ਸੌਦੇ ਹੋ ਗਏ ਤੇ ਨਹੀਂ ਸਬਜ਼ੀ ਤਾਂ ਚੱਲ ਮੰਨਿਆ ਇੱਥੇ ਆਪਣੇ ਚੱਲ ਸਬਜ਼ੀ ਹੁਣ ਘੱਟ ਆਉਂਦੀ ਆ ਫਲਾਨਾ ਢੀਂਗੜਾ, ਅੰਬ ਤਾਂ ਆਈ ਬਹੁਤ ਜਾਂਦਾ ਮੰਡੀ 'ਚ, ਰੇਟ ਕਾਹਤੋਂ ਘੱਟ?
ਨਹੀਂ ਆਇਆ, ਆਰਡਰ ਤੇ ਮੰਗਾਈ ਜਾਂਦੇ ਆ ਕਹਿ ਕਹਿ ਕੇ ਵੀ ਲਿਆਓ, ਨਹੀਂ ਆਂਦਾ।
ਅੱਛਾ ਘੱਟ ਆਉਂਦਾ ਫਿਰ ਵੀ ਅੰਬ।
ਪੰਜ ਸੱਤ ਗੱਡੀਆਂ ਇੱਥੇ ਲੱਗਦੀਆਂ, ਦੋ ਗੱਡੀਆਂ ਮਸਾਂ ਆਈਆਂ ਹੈ ਇਹਨਾਂ ਦੇ।
ਹਾਂ, ਹੁਣ ਕਿੰਨੇ ਦਿਨਾਂ ਦਾ ਪ੍ਰਾਹੁਣਾ ਰਹਿ ਗਿਆ ਅੰਬ ਮੇਨ?
ਬਸ ਹੌਲੀ ਹੌਲੀ ਬਸ ਐਂ ਕਰਕੇ ਇਹਦਾ ਮਹੀਨਾ ਹੈਗਾ ਇੱਕ, ਹੌਲੀ ਹੌਲੀ ਕਰਕੇ ਘਟੀ ਜਾਣਾ, ਦਸਹਿਰੀ ਘਟਣਾ ਹੈ।
ਹਾਂ, ਘਟੀ ਜਾਣਾ।
ਦੂਜਾ ਚੌਸਾ ਲੰਗੜਾ ਡੱਬੇ ਵਾਲਾ ਸ਼ੁਰੂ ਹੋ ਗਿਆ, 5 ਕਿਲੋ 7 ਕਿਲੋ ਉਹ ਡੱਬੇ 'ਚ ਸ਼ੁਰੂ ਹੋ ਗਏ।
ਡੱਬੇ ਵਾਲਾ ਸ਼ੁਰੂ ਹੋ ਗਿਆ, ਚੌਸਾ ਲੰਗੜਾ। ਉਹ ਇੱਧਰ ਪਿਆ ਆਪਣੇ।
ਨਹੀਂ ਆਪਣੇ ਨਹੀਂ ਆਇਆ ਅੱਜ, ਆਪ ਨਹੀਂ ਹੈ, ਨਹੀਂ ਅੱਜ ਆਇਆ ਨਹੀਂ, ਡੱਬੇ ਵਾਲਾ ਹੋ ਗਿਆ ਸ਼ੁਰੂ।
ਠੀਕ ਆ। ਹਾਂ, ਤੇ ਇਹਦਾ ਬਾਜ਼ਾਰ ਅੱਜ ਕਹਿੰਦੇ ਦਸਹਿਰੀ ਦਾ ਮੈਨੂੰ ਲੱਗਦਾ ਵੀ 45 45 40 40 ਚੱਲੀ ਜਾਂਦੀ ਰੇਟ,
ਯਾਰ ਪਤਾ ਕੀ ਹੈ, 40 45 50 ਰੁਪਏ ਕਿਲੋ ਦਸਹਿਰੀ ਵਿਕੀ ਹੈ, ਵਿੱਚੋਂ ਨਾ 4 ਸੇ 5 ਕਿਲੋ ਅੰਬ ਜਿਹੜਾ ਹੈ ਨਾ ਵਿੱਚੋਂ ਖਰਾਬ ਨਿਕਲਦਾ, ਛੋਟਾ ਨਿਕਲਦਾ, ਕਾਲਾ ਨਿਕਲਦਾ, ਉਹ ਸਾਰਾ ਪਾ ਕੇ 60 ਰੁਪਏ ਕਿਲੋ ਤੇ ਉੱਤੋਂ ਪੈਂਦੀ ਹੈ।
ਖਰਾਬ ਹੀ ਨਿਕਲਦਾ। ਹਾਂ, 60 ਰੁਪਏ ਕਿਲੋ ਪੈਂਦੀ ਆ।
ਤੇ ਲੈਣ ਵਾਲਾ ਕਹਿੰਦਾ ਲੈ ਬਈ 40 45 ਰੁਪਏ ਤਾਂ ਮੰਡੀ ਵਿਕੀ ਹੈ, ਤੁਸੀਂ ਭੈਣ ਚੋ 80 ਰੁਪਏ 70 ਲਾਈ ਜਾਂਦੇ, ਤੇ 70 ਤਾਂ ਉਹਨੂੰ ਇੱਥੇ ਪੈਂਦੀ ਹੈ, ਉਹਨੂੰ ਪਤਾ ਹੈ।
ਹਾਂ, ਔਰਤ ਵੀ ਪੈ ਗਈ।
ਆੜਤ ਵੀ ਪੈਣਾ, ਲਿਆ ਕੇ ਕਿਰਾਇਆ ਵੀ ਦੇਣਾ ਹੈ, ਲੇਬਰ ਲੱਗੀ ਹੈ, ਲੇਬਰ ਦਾ ਖਰਚਾ ਵੀ ਕੱਢਣਾ ਹੈ,
ਹਾਂ, ਕਿਰਾਇਆ ਵੀ ਲੈ, ਫਿਰ ਪਿੰਡ ਚ ਲੈ ਕੇ ਵੀ ਜਾਣਾ।
ਲੈ ਫਿਰ ਉਹੀ ਕਰ ਕਰ ਦੇਣਾ ਹੈ। ਫਿਰ ਉਹ ਲੋਕ ਉਹੀ ਨਹੀਂ ਸਮਝਦੇ ਇਸ ਗੱਲ ਨੂੰ। ਕੋਈ ਵੀ ਚੀਜ਼ ਹੈ, ਸਬਜ਼ੀ ਦਾ ਵੀ ਇਹੀ ਕੰਮ ਹੈ, ਸਬਜ਼ੀ 20 ਵਾਲੀ 40 ਨਾ ਵਿਕੂਗੀ ਤਾਂ ਉਹਨੂੰ ਕੁਝ ਪੱਲੇ ਨਹੀਂ ਪੈਂਦਾ।
ਹਾਂ, ਫਿਰ ਤੁਹਾਡੇ ਨਹੀਂ ਪੈਂਦਾ।
ਜੇ ਨਹੀਂ ਯਕੀਨ ਹੈ ਤਾਂ ਬੰਦਾ ਇਹ ਕੰਮ ਕਰਕੇ ਵੇਖ ਲੈ।
ਸਹੀ ਆ,
ਸ਼ਾਮ ਨੂੰ ਮੰਨ ਲਓ 20 ਵਾਲੀ 40 ਵੇਚੀ, ਸ਼ਾਮ ਨੂੰ ਉਹੀ 10 ਰੁਪਏ ਕਿਲੋ ਵੇਚਣੀ ਪੈਂਦੀ ਹੈ ਜਿਹੜੀ ਰਹਿ ਗਈ ਰਹਿੰਦ ਖੂੰਹਦ, ਉਹ ਮਾਰਦੀ ਜਾ ਕੇ।
ਸਹੀ ਆ ਗੱਲ, ਤੇ ਗੱਲ ਜਮਾਂ ਜਾਇਜ਼ ਆ,
ਅੱਛਾ, ਆਪਣੇ ਇੱਕ ਰਿਵਾਜ ਪੰਜਾਬ ਦੇ ਵਿੱਚ ਇਹ ਹੈ, ਹਰ ਇੱਕ ਬੰਦੇ ਨੇ ਆਪਣੀ ਪਸੰਦ ਦੀ ਚੀਜ਼ ਲੈਣੀ ਹੈ ਛਾਂਟ ਕੇ ਜਮਾ।
ਛਾਂਟ ਕੇ। ਸਹੀ ਗੱਲ ਆ,
ਉਹ ਰਹਿੰਦ ਖੂੰਹਦ ਬਚੀ, ਹੁਣ ਮੰਨ ਲਓ 20 ਕਿਲੋ ਸਬਜ਼ੀ ਲੈ ਕੇ 5 ਕਿਲੋ ਬਚ ਗਈ, ਉਹਦੀ ਉਹੀ ਦਿਹਾੜੀ ਬਣਨੀ ਸੀ, ਉਹੀ ਉਹਨੇ 10 ਰੁਪਏ ਕਿਲੋ ਵਿੱਚ ਹੀ ਵੀ ਲਿਆ ਕੇ, ਤੇ ਕਸਰ ਕਿੱਥੇ ਕੱਢੂਗਾ ਉਹ?
ਸਹੀ ਗੱਲ ਆ। ਹਾਂ, ਹਨਾ, ਹਾਂ, ਸਹੀ ਗੱਲ। ਮੰਨ ਲਓ ਕਰੇਟ ਲੈ ਗਏ, ਇਹਦੇ ਚੋਂ ਜਿਹੜੇ ਛਾਂਟਾ ਛਟਾਈ ਕੁਛ ਉਹਨੇ ਆਪ ਕਰਤੀ, ਕੁਛ ਗਾਹਕਾਂ ਨੇ ਕਰਤੀ, ਜਿਹੜਾ ਐਂਡ ਤੇ ਰਹਿ ਗਿਆ ਉਹਦਾ ਕਰੂ ਕੀ ਉਹ?
ਉਹ ਤਾਂ ਛਟਾਈ ਹੋ ਹੀ ਜਾਂਦੀ ਹੈ। ਉਹ ਤਾਂ ਹੁਣ 40 ਵਾਲਾ ਸਭ 50 ਦੇ 2 ਕਿਲੋ ਵੇਚਣੇ ਪੈ ਜਾਂਦੇ, ਇਹ ਸ਼ਾਮ ਨੂੰ ਨਹੀਂ ਵੇਚਦਾ ਤਾਂ ਖਰਾਬ ਹੁੰਦੇ ਆ, ਤੇ 40 ਵਾਲੇ ਤਾਂ ਘਾਟਾ ਹੀ ਆ ਉਹਦੇ 'ਚ।
ਹਾਂ, ਖਰਾਬ ਹੁੰਦਾ, ਫਿਰ ਕੁਛ ਵੀ ਨਹੀਂ ਪੱਲੇ ਪੈਣਾ।
ਬਸ ਉਹਨੇ ਕਸਰ ਉਹ 15 ਕਿਲੋ 10 15 ਕਿਲੋ ਅੰਬਾਂ 'ਚ ਕੱਢਣੀ ਹੁੰਦੀ ਹੈ, ਉਹ ਆਪਾਂ ਛਾਂਟ ਕੇ ਲੈ ਲੈਂਦੇ ਆ।
ਹਾਂ ਹਾਂ, ਹੁਣ ਪਿੱਛੇ ਕੀ ਮਾਹੌਲ ਅੰਬ ਦਾ, ਕੀ ਕਿੰਨਾ ਕੁ ਲੱਗਿਆ ਪਿਆ ਮਾਲ ਸ਼ਾਲ, ਕਿੰਨਾ ਕੁ ਆਈ
ਨਹੀਂ, ਪਿੱਛੇ ਤੇਜ਼ੀ ਹੋ ਗਈ ਹੈ, ਬਰੇਲੀ ਤੇਜ਼ ਹੈ, ਬਾਰਾਬੰਕੀ ਤੇਜ਼ ਹੋ ਗਈ ਹੈ, ਜਿੱਥੋਂ ਆਉਂਦਾ ਹੈ ਹਿਮਾਚਲ ਤੇਜ਼ ਹੋ ਗਿਆ, ਯੂਕੇ 'ਚ ਜਿਹੜਾ ਹਰਿਦੁਆਰ ਸਾਈਡ ਹੈ, ਇਹ ਰਿਸ਼ੀਕੇਸ਼, ਇਹ ਸਾਰੇ ਤੇਜ਼ ਹੋ ਗਏ।
ਜਿੱਥੋਂ ਆਉਂਦਾ ਮੇਨ ਦਸਹਿਰੇ? ਹਾਂ, ਸਾਰੇ ਤੇਜ਼ ਹੋ ਗਏ ਆ,
ਉੱਥੇ ਹੀ ਗੱਡੀਆਂ ਤਾਈਆਂ ਨਹੀਂ ਆਉਂਦੀਆਂ ਬਈ।
ਗੱਡੀਆਂ ਤਾਈਆਂ ਨੇ ਉੱਥੇ ਉਹਨਾਂ ਦਾ ਮਤਲਬ ਉਹਨਾਂ ਨੂੰ ਹੀ ਉੱਥੇ ਹੀ ਮਤਲਬ।
ਮੰਨ ਲਓ 35 35 40, ਕੱਲ੍ਹ ਗੱਡੀ ਆਈ ਸੀ ਇੱਕ ਬੰਦੇ ਦੀ, ਕਹਿੰਦਾ ਨਹੀਂ ਜੀ ਪੜਤਾ ਨਹੀਂ ਇਸ ਪਾ ਸਾਡੇ ਉੱਥੇ ਵਿਕੀ ਜਾਂਦਾ, ਕਿਰਾਇਆ ਇੰਨਾ 17-18 ਹਜ਼ਾਰ ਰੁਪਏ ਕਿਰਾਇਆ ਭਰ ਕੇ ਕਿਹੜਾ ਆਵੇ, 5-7 ਰੁਪਏ ਕਿਲੋ ਦਾ ਕਿਰਾਇਆ ਪੈਂਦਾ।
ਹਾਂ ਹਾਂ, ਆਹ ਚੀਜ਼ ਆ, ਸਹੀ ਆ।
ਤੇ ਉਹ ਕਹਿੰਦਾ ਨਹੀਂ ਬਈ।
ਹਾਂ
ਹੁਣ ਉਹਨੂੰ ਇਹੀ ਨਹੀਂ ਸਮਝ ਲੱਗੀ, ਕੱਲ 45 39 ਖਰਚਾ ਵੇਚਿਆ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਨੂੰ ਕਿੰਨੇ ਪੈਸੇ ਮਿਲਨੇ ਇਹ ਦੱਸੋ ਤੁਸੀਂ। ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ, ਇੱਥੇ ਨੈੱਟ ਸੌਦਾ ਚੱਲਦਾ ਹੈ ਬਈ 45 ਰੁਪਏ ਕਿਲੋ ਵੇਚਿਆ, 45 ਵਾਲਾ 41 ਰੁਪਏ ਦੇ ਪੈਸੇ ਬਚੇ ਉਹਦੇ।
ਹਾਂ, ਪਤਾ ਹੀ ਨਹੀਂ, ਨੈਟ ਸੌਦਾ।
ਉਹ ਕਹਿੰਦਾ ਤੁਸੀਂ 45 ਵੇਚਿਆ, ਮੈਨੂੰ ਕਿੰਨੇ ਪੈਸੇ ਮਿਲਨੇ ਆ?
ਸਹੀ ਆ। ਮੈਨੂੰ ਕਿੰਨੇ ਮਿਲਣੇ ਆ?
ਤੇ ਉਹਨੇ ਦੱਸਿਆ ਵੀ ਤੈਨੂੰ 40 ਦੇ ਪੈਸੇ ਮਿਲਨੇ ਆ।
40 ਦੇ ਪੈਸੇ ਮਿਲਣੇ ਉਹ।
ਕਹਿੰਦਾ ਮੈਂ ਨਹੀਂ ਵੇਚਣਾ ਜੀ।
ਸਹੀ ਆ। ਆ ਚੱਲੀ
ਆਖਿਰ ਉਹ 42 43 ਰੁਪਏ ਕਿਲੋ ਫਿਰ ਵਿਕਿਆ ਸੀ ਜਾ ਕੇ।
42 43 ਰੁਪਏ ਕਿਲੋ ਵੀ ਕਹਿੰਦੇ।
ਹਾਂ,
ਆਹ ਰੇਟ ਜਿਹੜੇ ਬਾਈ ਇੱਧਰ ਕਹਿੰਦੇ ਪਿੱਛੋਂ ਹੀ ਜਿਹੜਾ ਅੰਬ ਤੇਜ਼ ਹੋ ਗਿਆ, ਉੱਥੇ ਬਾਰਿਸ਼ਾਂ ਪਈ ਜਾਂਦੀਆਂ, ਉਹਦੇ ਕਰਕੇ ਜਿਹੜਾ ਰੇਟ ਉੱਥੇ ਹੀ ਬਣ ਗਿਆ, ਤਾਂ ਕਰਕੇ ਉਹ ਦੂਰ ਦੀਆਂ ਮੰਡੀਆਂ 'ਚ ਪਾਉਂਦੇ ਨਹੀਂਗੇ ਵੀ ਕਿਰਾਇਆ ਕਾਹਨੂੰ ਪਾਉਣਾ,
ਬਾਰਿਸ਼ਾਂ ਪੈ ਗਈਆਂ, ਨਹੀਂ ਪਾਉਂਦੇ, ਬਸ ਇਹੀ ਚੱਕਰ ਹੈ, ਹੋਰ ਕੋਈ ਚੱਕਰ ਨਹੀਂ।
ਇਹੀ ਚੱਕਰ ਆ। ਤੇ ਮੇਨ ਬਾਈ ਜਿਹੜਾ ਆਪਣਾ ਸਫੈਦਾ ਵੀ ਉਹ ਵੀ ਉਧਰਲੀ ਸਾਈਡ ਤੋਂ ਹੀ ਆਉਂਦਾ ਗਾ ਕਿ ਉਹ?
ਸਫੈਦਾ ਨਖਲੂ ਵਾਲਾ ਆਉਂਦਾ ਜ਼ਿਆਦਾ ਕਰ ਨਖਲੂ ਤੋਂ ਸਫੈਦਾ।
ਠੀਕ ਆ, ਸਹੀ ਆ।
ਤੇ ਲੰਗੜਾ ਜਿਹੜਾ ਹੈ, ਲੰਗੜਾ ਚੌਂਸਾ ਹੁਣ ਆਪਣੇ ਯੂਪੀ ਦਾ ਸ਼ੁਰੂ ਹੋ ਜਾਣਾ ਹੈ।
ਹਾਂ,
ਅੰਬ ਉਹੀ ਵਿਕਣੇ ਆ ਤੇ ਲਾਸਟ ਤੱਕ ਉਹੀ ਚੱਲਦੇ ਆ।
ਉਹੀ ਚੱਲਣੇ ਆ ਹੁਣ, ਕਿਹੜਾ ਸਾਰੇ ਖਤਮ ਹੋ ਜਾਣੇ ਆ,
ਸਫੈਦਾ 110 ਰੁਪਏ ਕਿਲੋ, 105 ਰੁਪਏ ਕਿਲੋ ਖਤਮ ਹੈ ਸਫੈਦਾ।
ਬਸ ਉਹ ਨੇੜੇ ਆ ਖਤਮ ਹੋਣ ਦੇ ਕਗਾਰੇ।
ਇੰਨੇ ਦਿਨਾਂ ਤੋਂ ਚੱਲਦਾ ਕਿਹੜਾ ਸੀਗਾ, ਇਸ ਵਾਰੀ ਲੋਕਾਂ ਨੇ ਸਾਂਭ ਕੇ ਰੱਖਿਆ ਤੇ ਆਈ ਜਾਂਦਾ ਹੈ।
ਹਾਂ ਸਹੀ ਹੈ ਬਾਈ, ਸਹੀ ਹੈ। ਲੈ ਬਾਈ, ਤੇ ਆਹ ਰੇਟ ਬਾਈ ਜਿਹੜੇ ਚੱਲੀ ਤੇ ਬਹੁਤ ਵਧੀਆ ਗੱਲਾਂ ਕੀਤੀਆਂ ਭਰਾ ਨੇ, ਅੰਬ ਬਾਰੇ ਜਾਣਕਾਰੀ ਦਿੱਤੀ ਯਾਰ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਭਰਾ।
ਸ਼ੁਕਰੀਆ, ਮਿਹਰਬਾਨੀ।
ਹੋਰ ਠੀਕ ਹੈ ਜੀ, ਵਧੀਆ ਸਿਹਤ ਕਾਇਮ।
ਠੀਕ ਹੈ, ਵਧੀਆ ਟਾਈਮ ਹੈ।
ਚਲੋ ਲੈ ਬਈ, ਆ ਨਾ ਮੰਡੀ 'ਚ ਸਾਨੂੰ ਥਿਆ ਨਹੀਂ ਝੜਕ ਨੇ। ਲੈ ਇੱਧਰ ਥੱਲੇ ਕਰੀ, ਲੈ ਸਿਉਣਾ ਲੈ ਕੇ ਚੱਲਿਆ ਬਾਈ ਸਿਉਣਾ। ਮੈਨੂੰ ਨਹੀਂ ਪਤਾ ਬਈ ਇਹਦਾ ਕੀ ਕੀ ਰੇਟ ਲਿਆਂਦਾ ਬਾਈ ਇਹ। ਸਹੀ
ਹੈ 140 ਰੁਪਏ ਕਿਲੋ।
ਪੱਕੀ ਗੱਲ 140 ਦਾ ਤੂੰ ਵੇਚਣਾ ਵੈਸੇ 100 ਲਿਆਂਦਾ ਹੋਊਗਾ।
ਹਾਂ, ਨਹੀਂ ਯਾਰ, 140 ਲੈਂਦਾ ਹੁਣ ਆ ਜਾ ਕੇ।
ਕੀ ਕੀ ਰੇਟ ਵੇਚੇਗਾ ਫਿਰ ਉਹਨੂੰ?
ਹੈ 20 ਰੁਪਏ ਤੇ 40 ਰੁਪਏ ਪਾਈ ਆ,
40 ਰੁਪਏ ਪਾਈ ਆ ਇਹ ਵਿਕਣਾ, ਇੰਨਾ ਰੇਟ ਵਧਿਆ ਪਿਆ ਇਹਦਾ।
ਪਾਈ ਆ। ਹਾਂ ਹਾਂ, ਇੰਨਾ ਹੀ ਰੇਟ ਵਧਿਆ ਪਿਆ, ਦੇਸੀ ਹੈ ਨਾ ਬਈ।
ਇਹ ਤਾਂ ਦੇਖਿਆ ਹੀ ਨਹੀਂ ਆਪਾਂ ਝਾੜ ਕਰੇਲਾ ਮੰਡੀ ਦੇ ਵਿੱਚ। ਲੈ ਵੇਖ ਇੱਧਰ ਬਾਈ ਜਿਹੜੇ, ਹਾਂ ਜਿਹੜਾ 50 ਰੁਪਏ ਪਾਈਆ ਵੇਚਦੇ ਆ।
ਹਾਂ।
ਆਹ ਵੇਖ ਲਓ ਬਾਈ ਝਾੜ ਕਰੇਲੇ ਤੇ ਪਾਈਆ ਇਹਨਾਂ ਦਾ ਕੀ ਬਣਦਾ, ਅੱਧਾ ਕਿਲੋ ਦਾ ਲੈਣਾ ਹੀ ਪੈਂਦਾ। ਸੌ ਬੁਖਾਰ ਆ ਗਿਆ ਜਿਵੇਂ ਇੱਧਰ, ਇਹ ਕੀ ਕੀ ਰੇਟ ਵਿਕਦਾ ਬਾਈ?
ਇਹ ਵੀਰੇ ਮੈਰੀਗੋਲਡ ਆ, ਆਲੂ ਬੁਖਾਰਾ ਆਹ।
ਮੈਰੀਗੋਲਡ ਉਹ ਪਿਆ, ਠੀਕ ਹੈ।
ਇਹ 80, 85, 90।
80 85 90 ਮੈਰੀਗੋਲਡ ਜਿਹੜਾ ਆ ਗਿਆ ਬਾਈ। ਤੇ ਜਿਹੜਾ ਆਲੂ ਬੁਖਾਰਾ ਬਾਈ?
ਇਹ 90 ਰੁਪਏ ਵੀਰੇ।
ਇਹ 90 ਰੁਪਏ। ਰੇਟ ਸੇਮ ਹੀ ਆ ਬਾਈ ਇਹਨਾਂ ਦਾ, ਬਰਾਬਰ ਹੀ ਆ ਨਾ ਮੈਰੀਗੋਲਡ ਦਾ ਤੇ ਇਹਦਾ ਵੀ ਰੇਟ ਸੇਮ ਹੀ 80 ਤੋਂ ਲੈ 5 ਰੁਪਏ, 80 85 90 ਦਾ ਰੇਟ ਜਿਹੜਾ।
ਹਾਂਜੀ ਹਾਂ, ਕੋਈ 5 ਰੁਪਏ ਦਾ ਫਰਕ ਉੱਤੇ ਥੱਲੇ ਹੋ ਜਾਂਦਾ। ਹਾਂ, ਖਰਮਾਨੀ ਆ ਗਈ ਵੀਰੇ, ਹਿਮਾਚਲ ਆ ਵੀਰੇ।
ਖਰਮਾਨੀ ਆ ਗਈ ਬਾਈ। ਇਹ ਕੁਆਲਿਟੀ ਬਾਈ ਕਿਹੜੀ, ਮਤਲਬ ਹਿਮਾਚਲ ਵਾਲੀ ਬਾਈ ਆ ਗਈ, ਸਿਰਾ ਕੁਆਲਿਟੀ ਘੈਂਟ ਆ ਗਈ ਕਿ 50 ਰੁਪਏ।
ਹਾਂਜੀ, ਇਹ ਵੀਰੇ 50 ਰੁਪਏ ਇੱਕੋ ਰੇਟ।
ਇਦੋਂ ਵੀ ਟੌਪ ਆਉਂਦੀ ਇੱਕ,
ਨਹੀਂ, ਵੈਸੇ ਸਾਈਜ਼ ਇਹਦਾ ਠੀਕ ਆ, ਪਰ ਇਹੀ ਸਹੀ ਚੱਲਦੀ ਆ।
ਇਹ ਸਹੀ ਚੱਲਦੀ ਹੈ।
ਹਾਂ, ਤਿਆਰ ਆ ਪੂਰੀ, ਖਾਣ ਚ ਟੇਸਟੀ ਹੋਊਗੀ।
ਜਿਹੜਾ ਵੱਡਾ ਸਾਈਜ਼ ਹੁੰਦਾ ਜਿਹੜਾ ਉਹਦਾ 70 80 ਰੁਪਏ, 50 ਰੁਪਏ ਨੇੜੇ ਤੇ ਚੱਲਦੀ ਆ।
ਉਹਦਾ ਵੱਧ ਹੁੰਦਾ, 70-80 ਰੁਪਏ ਚੱਲੀ ਜਾਂਦਾ। ਹਾਂ
ਲੈ ਬਈ ਇੱਧਰ ਆ ਗਈ ਦਾਬ ਜਿਹੜੀ ਪਾਣੀ ਵਾਲਾ ਨਾਰੀਅਲ ਹਨਾ, ਇਹਦਾ ਰੇਟ ਬਾਈ ਪਹਿਲਾਂ ਤਾਂ 70 70 ਦਾ ਵੀ ਪੀਸ ਪਈ ਜਾਂਦਾ ਸੀ ਮੰਡੀ ਦੇ ਵਿੱਚ, ਫਿਲਹਾਲ ਅੱਜ ਦਾ ਰੇਟ ਕਿੰਨਾ ਬਾਈ?
ਹਾਂਜੀ, ਅੱਜ ਦਾ ਰੇਟ ਵੀਰੇ ਇਹਦਾ ਮੰਨ ਕੇ ਚੱਲੋ 20 ਪੀਸ ਦਾ ਪੈ ਰਿਹਾ 65 ਕੁ ਰੁਪਏ, 1300 ਰੁਪਏ ਦੀ ਹੋਏ ਕਰੇ।
65 ਰੁਪਏ, 5 ਰੁਪਏ ਜਾਨੀ ਹਲੇ ਘਟਿਆ ਰੇਟ, ਉਹ ਵੀ ਉਹ ਮੌਸਮ ਕਰਕੇ ਭਾ।
ਘਟਿਆ ਘਟਿਆ, ਮੌਸਮ ਕਰਕੇ ਘਟ ਗਿਆ।
ਇਹ ਬਾਈ ਹੁਣ ਆਉਣ ਵਾਲੇ ਦਿਨਾਂ 'ਚ ਜਾਨੀ ਘਟੂਗਾ ਰੇਟ ਠੰਡ ਦੇ ਵਿੱਚ ਜਾਂ ਘਟਣ ਲੱਗ?
ਹਾਂ, ਘਟੂਗਾ, ਡਾਊਨ ਹੋਊਗਾ, ਘਟ ਜੂਗਾ।
ਆਉਣ ਵਾਲੇ ਦਿਨਾਂ 'ਚ ਹੋਰ ਘਟੀ ਜਾਊਗਾ, ਹੋਰ ਘਟੀ ਜਾਊਗਾ। ਤੇ ਇਹਨਾਂ ਦਾ ਜਿਵੇਂ ਦੁਸਹਿਰੀ ਦਾ ਇਹ ਤਾਂ ਖਤਮ ਹੀ ਹੋ ਜਾਣਾ ਬਾਈ।
ਇਹ ਤਾਂ ਵੀਰੇ ਸੀਜ਼ਨਲ ਸੌਦੇ ਹੁੰਦੇ ਆ, ਮੰਨ ਕੇ ਚੱਲੋ ਹੋਰ 10-12 ਦਿਨ ਹੈਗਾ।
ਹਾਂ 10 ਲੈਚੀ ਬਹੁਤ ਵੱਧ ਗਈ ਬਾਈ, ਲੀਚੀ ਲੀਚੀ ਬਹੁਤ ਵੱਧ ਗਈ
ਹਾਂਜੀ, ਲੀਚੀ ਲੀਚੀ ਲੈਚੀ ਵੀ ਕਹਿ ਲਈਏ, ਲੈਚੀ ਵਾਲਾ ਭਾਈ ਆ।
ਲੀਚੀ।
ਹਾਂ,
ਲੈ ਬਾਈ ਕੀ ਰੇਟ ਬਣ ਗਿਆ ਬਾਈ ਇਹ?
ਇਹ ਵੀਰੇ ਦੇਈ ਜਾਂਦੇ ਆ ਅਸੀਂ 1300 ਤੱਕ ਦਾ, 1200 1300।
1300 ਤੇ ਵੈਸੇ 15 15 16 1600 ਵੀ ਰੇਟ ਚੱਲੀ ਜਾਂਦਾ ਬਾਈ ਇਹ ਤਾਂ ਕਹਿੰਦੇ ਹੈਂ।
ਹਾਂ,
ਲੈ ਬਾਈ ਆਹ ਰੇਟ ਜਿਹੜੇ ਮਤਲਬ ਚੱਲੀ ਜਾਂਦੇ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲੀਚੀ ਵੇਖੋ ਘੈਂਟ। ਬਾਕੀ ਅੱਜ ਪੱਤੇ ਕੱਢ ਦਈਏ, ਪੇਟੀ ਕੱਢ ਦਈਏ ਬਾਈ, ਇਹ 130 40 45 ਚ ਹੀ ਪੈ ਜਾਣੀ ਆਰਾਮ ਨਾਲ ਪੈ ਜਾਂਦੀ।
ਪੈ ਜਾਂਦੀ ਹੈ, ਪੈ ਜਾਂਦੀ ਹੈ।
ਉਧਰ ਮਾਰ ਕੈਮਰਾ ਬਾਈ ਨਹੀਂ ਕਹਿੰਦਾ ਮੈਂ। ਇਹ ਵੇਖ ਇੱਧਰ ਕੀ ਖਾਧਾ ਸਵੇਰੇ? ਸਹੀ ਆ।
ਇੱਧਰ ਸਾਹਮਣੇ ਵੈਰਾਈਟੀ ਵਿਖਾ ਕੇ ਰਾਂ ਦੀ ਬਾਈ, 38 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਕਰੇਟ ਦਾ ਰੇਟ ਬਈ ਵਿਕੀ ਜਾਂਦਾ। ਇਹ ਕਰੇਟ ਦੇ ਵਿੱਚ ਜਾਨੀ ਵਜਨ ਹੈਗਾ ਘੱਟੋ ਘੱਟ ਬਈ ਹੈਗਾ 10 12 13 ਕਿਲੋ, 12 13 ਕਿਲੋ ਆ ਬਾਈ, ਇਹ ਇਕੱਠਾ ਲੈਣਾ ਪੈਂਦਾ ਕੇਲਾ। ਤੇ ਰੇਟ ਜਿਹੜਾ 38 ਰੁਪਏ, 35 36, 35 ਤੋਂ ਲੈ ਕੇ 38 ਰੁਪਏ ਤੱਕ ਹੋਲਸੇਲ ਦਾ ਰੇਟ ਆ। ਇਹ ਬਾਜ਼ਾਰ ਦੇ ਵਿੱਚ ਵਿਕਣਾ ਅੱਜ 60 60 ਰੁਪਏ ਵਿਕੂਗਾ, 50 ਰੁਪਏ 60 ਰੁਪਏ ਦੇ ਨੇੜੇ ਤੇ ਬਾਜ਼ਾਰ ਪਰਚੂਨ ਦਾ ਰੇਟ ਜਿਹੜਾ ਵਿਕਣਾ ਬਾਈ। ਲੈ ਬਈ ਅੰਬ ਵੈਸੇ ਹੀ ਤੇਜ਼ ਹੋਈ ਜਾਂਦੇ ਤੇ ਚੌਸੇ ਅੰਬ ਦਾ ਬਾਜ਼ਾਰ ਪਹਿਲਾਂ ਦਸਹਿਰੀ ਦਾ ਦੱਸਿਆ ਸੀ, ਚੌਸੇ ਅੰਬ ਦਾ ਬਾਜ਼ਾਰ 70 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਕਰੇਟ ਵਿਕਣਾ ਬਾਈ। ਕਿਲੋ 2 ਕਿਲੋ ਦਾ ਰੇਟ ਨਹੀਂ ਹੈ ਨਾ, 70 ਰੁਪਏ ਕਿਲੋ ਦਾ ਰੇਟ ਆ, ਪਰ ਕਰੇਟ ਜਿਹੜਾ ਇਕੱਠਾ ਲੈਣਾ ਪੈਂਦਾ। ਆਜੋ ਕਰਾਂ ਦੀ ਬੰਦ ਗੋਭੀ ਵਿਖਾਈ ਗਿਆ ਤੁਹਾਨੂੰ, 20 ਰੁਪਏ ਕਿਲੋ ਜਿਹੜੀ ਬੰਦ ਗੋਭੀ ਬਈ ਆ ਵਿਕੀ ਜਾਂਦੀ ਹੈ। ਵੇਖ ਲਓ ਇਧਰ ਆ ਸਾਰਾ ਗੱਟਾ ਜਿੰਨਾ ਪਿਆ ਬਾਈ, ਇਹ ਇਕੱਠਾ ਲੈਣਾ ਪੈਣਾ, ਕਿਲੋ 2 ਕਿਲੋ ਦਾ ਰੇਟ ਹੈ ਨਹੀਂਗਾ ਬਾਈ ਇਹ, ਹਨਾ। ਤੇ ਛੱਲੀ ਵਹਿ ਗਈ ਜਿਹੜੀ 23 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੀ ਛੱਲੀ ਰਹਿ ਗਈ ਕੱਲੀ ਆਹ ਪਈ ਆ ਬਾਈ ਛੱਲੀ 23 ਰੁਪਏ ਕਿਲੋ ਜਿਹੜੀ ਵਿਕੀ ਆ, ਤੇ ਸਾਰੀ ਵਹਿ ਗਈ ਛੱਲੀ, ਬਚੀ ਨੀ ਗੀ। ਖੀਰੇ ਦਾ ਰੇਟ ਬਹੁਤ ਵੱਧ ਗਿਆ ਬਾਈ, ਭਾਵੇਂ ਕਿ ਮੌਸਮ ਦਾ ਫਰਕ ਆ, ਖੀਰੇ ਦਾ ਰੇਟ 55 ਰੁਪਏ ਦੇ ਨੇੜੇ ਤੇ ਜਿਹੜਾ ਬਾਈ। ਖੀਰਾ ਵੇਖੋ ਪਹਿਲਾਂ, ਚੈਣਾ ਖੀਰਾ, ਦੇਸੀ ਖੀਰੇ ਦਾ ਰੇਟ ਘੱਟ ਹੋਊਗਾ, ਚੈਣਾ ਖੀਰਾ ਦਾ ਬਾਜ਼ਾਰ ਜਿਹੜਾ 55 ਰੁਪਏ ਕਿਲੋ ਦੇ ਨੇੜੇ ਜਿਹੜਾ ਬਾਈ ਚੱਲੀ ਜਾਂਦਾ kotkapura ਮੰਡੀ ਦੇ ਵਿੱਚ ਬਾਈ। ਤਾਂ ਬਈ ਪਿਆਜ਼ ਦਾ ਰੇਟ ਵੈਸੇ 18 18 ਦੇ ਨੇੜੇ ਤੇ ਆਹ ਪਿਆਜ਼ ਆ ਜਿਹੜਾ 20 ਵਾਲਾ ਵੀ ਪਿਆ ਹੋਊਗਾ ਮੰਡੀ 'ਚ, 22 ਵਾਲਾ ਵੀ ਪਿਆ ਹੋਊਗਾ, ਐ ਨਹੀਂ ਆਂਦੇ ਵੀ ਨਹੀਂ ਪਿਆਗਾ। ਆਹ ਜਿਹੜਾ ਪਿਆਜ਼ ਆ ਜਿਹੜਾ ਨੇੜੇ ਜਮਾਂ ਵਿਖਾ ਦੇ ਕਰਾਂ ਦੀ, ਆਹ ਜਿਹੜਾ ਪਿਆਜ਼ ਆ 18 ਰੁਪਏ ਕਿਲੋ ਜਿਹੜਾ, ਆਹ ਕੁਆਲਿਟੀ ਵੇਖ ਲਓ ਜੀ, ਤੇ 18 ਰੁਪਏ ਕਿਲੋ ਦੇ ਹਿਸਾਬ ਨਾਲ ਇੱਥੇ ਮੰਡੀ ਦੇ ਵਿੱਚ ਚੱਲੀ ਜਾਂਦੀ ਆ ਬਾਈ ਵੀਡੀਓ। ਬਾਈ ਸੰਨੀ ਕੋਲੇ ਆ ਗਏ ਇਧਰ ਆਲੂ ਵਾਲੇ ਵਪਾਰੀ ਕੋਲੇ। ਬਾਈ ਕੀ ਹਾਲ ਚਾਲ ਆ ਸੰਨੀ? ਠੀਕ ਹੈ, ਸਿਹਤਾਂ ਕਿਵੇਂ ਆਪਣੀਆਂ?
ਠੀਕ ਆ ਬਾਈ, ਹੋਰ ਠੀਕ ਹੋ? ਵਧੀਆ ਬਾਈ, ਤੁਸੀਂ ਸੁਣਾਓ?
ਇਹ ਆਲੂ ਦਾ ਰੇਟ ਕਿੰਨਾ ਕੱਢਦਾ ਬਾਈ ਸੰਨੀ ਅੱਜ?
ਆਲੂ 650 ਵਿੱਚ ਹੈ ਜੀ।
650 ਰੁਪਏ ਦਾ ਬਾਈ ਜਿਹੜਾ ਆਹ ਗੱਟਾ ਵੇ। ਬਾਈ ਅੱਗੇ ਨਾਲੋਂ ਰੇਟ ਵਧਿਆ ਕਿ ਕਿਵੇਂ?
ਵਧਿਆ ਨਹੀਂ, ਮਤਲਬ ਵਿਕਰੀ ਜੇ ਥੋੜਾ ਜਿਹਾ ਹੈ, ਵਿਕਰੀ ਵਧੀ ਹੈ ਅੱਗੇ ਨਾਲੋਂ।
ਹਾਂ, ਜਿਹੜਾ 20-30 ਰੁਪਏ ਟੁੱਟਦੇ ਸੀ, ਜਿਵੇਂ ਤੁਸੀਂ 650 ਮੰਗ ਲੈਂਦੇ ਸੀ, ਅਗਲਾ 620 ਦਿੰਦਾ ਸੀ, 30, ਉਹ ਬੰਦ ਹੋ ਗਿਆ, ਬਣ ਗਈ ਉਹ।
ਹਾਂ, ਮਤਲਬ ਵਿਕਰੀ ਇੱਕ ਵਾਰੀ ਬਣ ਗਈ। ਹਾਂ,
ਹੁਣ ਅਗਲਾ ਸਾਢੇ ਜੇ 600 ਮੰਗਦੇ ਤੇ 640 45 ਤੱਕ ਵਿਕ ਜਾਂਦਾ। ਜਿਹੜਾ 10-20 ਰੁਪਏ ਟੁੱਟਦੇ ਸੀ ਉਹ ਨਹੀਂ ਟੁੱਟਦਾ ਬਾਈ।
ਸਬਜ਼ੀ ਘਟਣ ਦੇ ਨਾਲ ਹੀ ਹੈ, ਸਬਜ਼ੀ ਤੇਜ਼ ਹੋ ਗਈ। ਹਾਂ, ਉਹ ਨਹੀਂ ਟੁੱਟਦਾ।
ਹਾਂ, ਵਿਕ ਜਾਣੀ ਉਹ ਰੇਟ ਨਹੀਂ ਵਧਿਆ ਗਿਆ, ਜਿਹੜਾ ਅਗਲਾ ਗਾਹਕ ਘਟਾ ਜਾਂਦਾ 10-20 ਰੁਪਏ, ਉਹ ਘਟਣੇ ਬੰਦ ਹੋ ਗਏ ਬਾਈ। ਹੁਣ ਵਿਕਰੀ ਤੇਜ਼ ਆ ਕਿਉਂਕਿ ਗਾਹਕ ਵਾਧੂ ਹੁੰਦਾ, ਅਗਲਾ ਕਹਿੰਦਾ ਨਹੀਂ ਲੈਣਾ ਬਾਈ ਜੀ, ਗਾਂਹ ਜਾ ਅਗਲਾ ਆ ਜਾਊਗਾ।
ਹਾਂ ਬਸ, ਬਿਲਕੁਲ ਬਿਲਕੁਲ।
ਤੇ ਆਹ ਬਾਈ ਡਾਇਮੰਡ ਆ ਗਿਆ ਜੀ, ਇਹਦਾ ਕੀ ਰੇਟ ਆ ਬਾਈ?
ਡਾਇਮੰਡ 580 600,
580 ਤੋਂ ਲੈ ਕੇ 600 ਰੁਪਏ ਤੱਕ ਜਿਹੜਾ ਡਾਇਮੰਡ ਦਾ ਰੇਟ ਆ, ਉਹਦਾ 650 ਤੱਕ ਜਿਹੜਾ ਜਾਵੜੇ ਬਾਈ ਹਨਾ LR ਦਾ।
ਉਹ 650 ਤੱਕ।
ਅੱਗੇ 620 30 35 ਤੱਕ ਵਿਕਦਾ ਸੀ, 650 ਜਿਹੜਾ ਨੈਟ ਰੇਟ ਬਾਈ ਜੀ ਵਿਕੀ ਜਾਂਦਾ। ਬਾਈ ਹੋਰ ਤਾਂ ਨਹੀਂ ਕੁਆਲਿਟੀ ਆਈ ਕਿ ਆ ਡਾਇਮੰਡ ਤੇ ਆਈ LR ਹੀ?
ਬਸ ਹੋਰ ਪਿਆਜ਼ ਪਿਆ ਜੀ,
ਤੇ ਜਿਵੇਂ ਪਿਆਜ਼ ਪਿਆ ਬਾਈ, ਇਹ ਕੀ ਰੇਟ ਦੇਈ ਜਾਂਦੇ ਹੈ?
ਪਿਆਜ਼ ਨਾਸਕ ਵਾਲਾ ਬਾਈ ਜੀ।
ਨਾਸਿਕ ਵਾਲਾ ਪਿਆਜ਼ ਆ ਗਿਆ ਬਾਈ, ਇਹ ਜਾਨੀ ਕੁਆਲਿਟੀ ਕਿਹੜੀ ਆ ਗਈ?
ਹਾਂ, ਇਹ ਨਾਸਕ ਕੁਆਲਿਟੀ ਹੈ ਇਹ।
ਨਹੀਂ, ਇੱਕ ਤਾਂ ਆਉਂਦੀ ਹੈ ਜਮਾਂ ਹੀ ਸਿਰਾ ਕੁਆਲਿਟੀ ਹੈਗੀ, 22 23 ਵਾਲਾ ਵਿਕੀ ਜਾਂਦਾ, ਇਹ ਆਪਣੇ ਕੋਲੇ 20 ਵਾਲਾ।
ਨਹੀਂ ਉਹ ਨਹੀਂ, ਹਾਂ ਇਹ 20 ਵੇਚੀ ਜਾਂਦੇ, 18 ਵੀ ਲਾ ਦਈਦਾ।
ਜਿਵੇਂ 21 ਆ ਗਿਆ ਬਾਈ, ਇਹ 20 ਹੋ ਜਾਊਗਾ, 19 18।
ਹਾਂ 20 ਹੈ, 19 18 ਵੀ ਦੇ ਦਿਆਂਗੇ ਜੇ ਜ਼ਿਆਦਾ ਮੰਗੂ ਦਾ।
ਸਹੀ ਹੈ, ਸਹੀ ਹੈ ਬਾਈ, ਸਹੀ ਹੈ। ਲੈ ਬਾਈ ਰੇਟ ਕੁਆਲਿਟੀ ਵੇਖ ਲਓ ਜੇ, ਬਹੁਤ ਵਧੀਆ ਕੁਆਲਿਟੀ ਹੈ। ਜੇ ਤੁਸੀਂ ਘਰੇ ਰੱਖ ਲਓਗੇ 2 ਮਹੀਨੇ ਇਹ ਨਹੀਂ ਹੁੰਦਾ ਖਰਾਬ ਬਾਈ।
ਨਹੀਂ ਇਹ ਖਰਾਬ ਨਹੀਂ ਹੋਣ ਵਾਲਾ, ਸੁੱਕਾ ਗੰਡਾ।
ਖਰਾਬ ਭਾਵੇਂ 3 ਮਹੀਨੇ ਰੱਖ ਲਓ, 2 ਮਹੀਨੇ ਰੱਖ ਲਓ ਯਾਰ ਘਰੇ ਆਪਦਾ ਬਾਈ।
ਹਾਂ
ਲੋਕਾਂ ਨੇ ਰੱਖੇ ਵੀ ਆ, ਰੇਹੜੀਆਂ ਵਾਲਿਆਂ ਦੀ ਇੱਕ ਸ਼ਿਕਾਇਤ ਆਉਂਦੀ, ਕਹਿੰਦਾ ਬਾਈ ਪਿਆਜ਼ ਸਾਡਾ ਵਿਕਦਾ ਨਹੀਂ, ਰੇਹੜੀ 'ਚ ਲੈ ਕੇ ਆਉਂਦੇ ਜੀ 4 ਕਿਲੋ 5 ਕਿਲੋ ਮਸਾਂ ਵਿਕਦਾ।
ਰੱਖੇ ਆ ਲੋਕ, ਗੱਟੇ ਲੈ ਗਏ ਨਾ ਲੋਕ ਘਰੇ।
ਲੋਕ ਗੱਟੇ ਲੈ ਗਏ ਆ ਮੰਡੀ 'ਚੋਂ ਜਦੋਂ ਆਪਣਾ ਪਿੱਛੇ ਜੇ ਤੇ ਹੋ ਸਕਦਾ ਉਹ ਵੀ।
ਪਿੱਛੇ ਜੇ ਜੰਗ ਦੇ ਹਾਲਾਤ ਬਣੇ ਸੀ ਨਾ ਜਦੋਂ, ਉਦੋਂ ਗੱਟੇ ਦੇ ਗੱਟੇ ਘਰੇ ਚਲੇ ਗਏ, ਉਹ ਵੀ ਹਜੇ ਪਏ ਆ।
ਹਾਂਜੀ ਹਾਂਜੀ, ਉਹ ਵੀ ਹਲੇ ਲੱਗੇ ਨਹੀਂ ਹੋਣੇ ਜਿਨ੍ਹਾਂ ਦਾ ਪਰਿਵਾਰ ਛੋਟਾ ਬਾਈ।
ਹਾਂ, ਪਰਿਵਾਰ ਛੋਟਾ।
ਤੇ ਇਹਦੇ ਕਰ ਬਾਈ ਕੀ ਲੱਗਦਾ ਇਹਦਾ ਰੇਟ ਹੁਣ ਬਣੂਗਾ ਗਾਂ ਨੂੰ?
ਰੇਟ ਜਦੋਂ ਆਹ ਰਾਜਸਥਾਨ ਵਾਲਾ ਪਿਆਜ਼ ਖਤਮ ਹੋ ਗਿਆ, ਨਾਸਕ ਦਾ ਰੇਟ ਬਣ ਜਾਣਾ ਜੀ।
ਹਲੇ ਆਈ ਜਾਂਦਾ ਰਾਜਸਥਾਨ ਵਾਲਾ।
ਹਾਂ ਆਈ ਜਾਂਦਾ ਇਹ।
ਸਹੀ ਆ ਬਾਈ, ਉਦੋਂ ਰੇਟ ਬਣ ਸਕਦਾ। ਤੇ ਆਲੂ ਦਾ ਬਾਈ ਰੇਟ ਬਣੂਗਾ?
ਆਲੂ ਜੀ ਜੇ ਕੋਈ ਵਧਿਆ ਤਾਂ 20-50 ਰੁਪਏ ਵਧੂਗਾ ਬਸ, 20 ਤੋਂ 50 ਰੁਪਏ।
ਜਿਵੇਂ ਯਾਰ ਮੰਨ ਕੇ ਚਲੋ ਵੀ 1000 ਦੇ ਨੇੜੇ ਤੇ ਗੱਟਾ ਗਾਂਹ ਹੋ ਜਾਂਦਾ, ਉਹ ਇੰਨਾ ਬਦਲਾਅ ਨਹੀਂ ਹੁੰਦਾ, ਕੋਈ 150 ਦਾ ਫਰਕ।
ਨਹੀਂ ਨਹੀਂ, ਉਹ ਨਹੀਂ ਜਾਂਦਾ, ਉਹ ਨਹੀਂ ਜਾਂਦਾ। ਨਹੀਂ ਨਹੀਂ, ਇੰਨਾ ਬਦਲਾਅ ਨਹੀਂ ਹੁੰਦਾ। ਮਾਲ ਫੁੱਲ ਪਏ ਆ ਜੀ, ਫੁੱਲ ਬੜਾ ਫੁੱਲ।
ਸਹੀ ਆ ਬਾਈ, 150 ਦਾ ਫਰਕ ਮਾੜਾ ਮੋਟਾ ਜੂਗਾ।
ਹਾਂ, ਕੋਈ 50-70 ਰੁਪਏ ਬਾਜੀ ਤੇਜ਼ੀ ਆ ਸਕਦੀ, ਆ ਸਕਦੀ ਹੈ।
ਹਾਂ, ਤੇ ਇਹ ਨਵਾਂ ਮੁੜ ਕੇ ਬਾਅਦ ਗਾਂਹ 5-4 ਮਹੀਨਿਆਂ ਨੂੰ ਗਾਂਹ ਆਉਣ ਲੱਗ ਪੈਣੇ ਬਾਈ, ਹਨਾ?
ਬਸ ਬਸ, ਬਿਲਕੁਲ ਬਿਲਕੁਲ।
ਸਹੀ ਹੈ ਨਾ ਭਰਾ? ਲੈ
5 ਮਹੀਨੇ ਰਹਿ ਗਏ ਆ, ਸਟੋਰ ਫੁੱਲ ਆ।
ਸਟੋਰ ਫੁੱਲ ਆ, 5 ਮਹੀਨੇ ਰਹਿ ਗਏ।
ਹਾਂ,
ਸਹੀ ਹੈ। ਤੇ ਬਾਈ ਦਾ ਨੰਬਰ ਆ ਗਿਆ 9501200024 ਬਾਈ, 9501200024 ਬਾਈ ਸੰਨੀ ਦਾ ਨੰਬਰ ਆ, ਆਲੂ ਵਾਲੇ ਵਪਾਰੀ ਕੋਲੇ ਖੜੇ ਆ ਬਾਈ।
95012 00024। ਹਾਂਜੀ ਬਾਈ ਜੀ, ਠੀਕ ਆ।
ਠੀਕ ਆ ਭਰਾ ਸੰਨੀ ਬਾਈ। ਲੈ ਬਈ ਇੱਧਰ ਖੁੰਬਾਂ ਦਾ ਰੇਟ ਗਿਣਾਉਣ ਲੱਗਿਆ, ਨੈਸ਼ਨਲ ਫਰੂਟ ਕੰਪਨੀ ਤੇ ਆ ਗਿਆ ਕੋਟਕਪੂਰਾ ਮੰਡੀ ਦੇ ਵਿੱਚ। ਬਾਊ ਜੀ ਆ ਕੀ ਰੇਟ ਦੱਸਿਆ ਸੀਗਾ?
180 ਰੁਪਏ।
180 ਰੁਪਏ ਦੀਆਂ ਪੰਜ ਗੁੱਟੀਆਂ ਜਿਹੜੀਆਂ ਵਿਕੀਆਂ ਤਾਂ ਜਮਾਂ ਨੇੜੇ ਕਰਦੇ ਬਾਈ। ਇਹਦੀ ਬਾਊ ਜੀ ਵਿਕਰੀ ਹੁਣ ਵੱਧ ਗਈ ਹੈ ਜਾਨੀ ਖੰਭਾਂ ਕਿ ਮਾਲ ਘਟ ਗਿਆ ਜੀ?
ਨਹੀਂ, ਠੀਕ ਆ, ਉਸ ਤਰ੍ਹਾਂ ਹੀ ਆ। ਨਹੀਂ, ਉਵੇਂ ਹੀ ਚੱਲੀ ਜਾਂਦਾ ਜੀ ਇਹ ਤਾਂ, ਇਹ ਉਵੇਂ ਹੀ ਚੱਲੀ ਜਾਂਦੀ ਆ।
ਉਵੇਂ ਨਹੀਂ ਜੀ, 120 30 ਰੁਪਏ 30 ਦੀਆਂ ਮਿਲੀ ਜਾਂਦੀਆਂ ਜਿਵੇਂ।
ਹਾਂ, ਪਹਿਲਾਂ ਘਟ ਗਿਆ ਸੀਗਾ।
ਸਹੀ ਹੈ ਜੀ। ਤੇ ਆਹ ਰੁੱਤ ਦੇ ਵਿੱਚ ਜਾਨੀ ਵਧ ਜਾਂਦਾ ਬਾਈ, ਹਨਾ? ਜਿਵੇਂ ਆਹ ਪੰਜਾਂ ਜੀ ਇੱਧਰ ਇਹ ਸ਼ਿਮਲਾ ਮਿਰਚ ਆ ਗਈ ਰੰਗ ਬਰੰਗੀ ਬਾਈ, ਨੇੜੇ ਲਿਆਈ ਕੈਮਰਾ ਕਰਦੀ ਆ। ਇਹਦਾ ਰੇਟ ਬਾਈ 200 ਹੈ ਜੀ, 200 ਰੁਪਏ ਕਿਲੋ ਦਾ ਬਾਜ਼ਾਰ ਜਿਹੜਾ ਇਹਦਾ ਰਹਿ ਗਿਆ ਬਾਈ, ਹਨਾ? ਇਹ ਵਿਆਹਾਂ ਸ਼ਾਦੀਆਂ ਵੇਲੇ 400-400 ਵੀ ਹੋ ਜਾਂਦਾ ਬਾਈ ਕਈ ਵਾਰੀ, ਤੇ ਹੁਣ ਫਿਲਹਾਲ ਇਹਦੀ ਲਾਗਤ ਘੱਟ ਹੁੰਦੀ ਆ ਤੇ ਉਹਦੇ ਕਰਕੇ 200 ਰੁਪਏ ਦਾ ਰੇਟ ਆ। ਮਟਰ ਦਾ ਰੇਟ ਗਿਣਾਉਣ ਲੱਗਿਆ, ਮਟਰ ਦਾ ਰੇਟ 5 ਕਿਲੋ ਦਾ ਤੇ ਬਹੁਤ ਪੰਜਾਹ ਜਿਹੜਾ ਛੋਟਾ ਪੈਕਟ ਬਾਈ ਕਿਲੋ ਦਾ, ਇਹ 80 ਰੁਪਏ ਦਾ ਪੈਕਟ ਆ ਗਿਆ ਕਿਲੋ ਦਾ, ਹਨਾ? ਤੇ ਜਿਹੜਾ ਆਹ ਪਿਆ ਤੇ ਇਹਨੂੰ ਤੁਸੀਂ ਲਾ ਲਓ 400 ਦੇ ਨੇੜੇ ਤੇ ਜਿਹੜਾ ਬਾਈ ਆਹ ਪੈ ਗਿਆ, 5 ਕਿਲੋ ਦਾ ਪੈਕਟ ਆ ਬਾਈ, 8 5 40 ਤੇ 400 ਰੁਪਏ ਦਾ ਜਿਹੜਾ ਆਹ ਪੈਕਟ ਪੈਂਦਾ ਬਾਈ, ਹਨਾ ਬਾਈ। ਪਿਆਜ਼ ਜਿਹੜਾ ਰਾਜਸਥਾਨ ਦਾ ਆ ਗਿਆ, ਜਮਾਂ ਨੇੜੋਂ ਵਿਖਾ ਦੀ ਕਰਨ ਕੈਮਰਾ ਵੇਖ ਇੱਧਰ ਕਰਾਂ ਜੀ, 11-12 ਰੁਪਏ ਦਾ ਬਾਜ਼ਾਰ ਜਿਹੜਾ ਬਾਊ ਜੀ ਦੱਸੀ ਜਾਂਦੇ ਨਾ, ਤੇ ਇਹ ਥੋੜਾ ਜਿਹਾ ਗਿੱਲਾ ਗਿੱਲਾ ਆ ਗਿਆ, ਪਰ ਇਹ ਸੁੱਕ ਜੂਗਾ, ਜਿਵੇਂ ਹਵਾ ਲੱਗ ਜਾਂਦੀ ਇਹਨੂੰ ਸੁੱਕ ਜਾਂਦਾ ਬਾਊ। ਇੱਧਰ ਬਾਕੀ ਨਾਸਕ ਆ ਗਿਆ ਬਾਈ, ਇੱਧਰ ਵੇਖੋ ਕੁਆਲਿਟੀ ਕਰਾਂ ਦੀ, ਤੇ ਇਹਦਾ ਰੇਟ ਜਿਹੜਾ 20 ਰੁਪਏ ਦੇ ਨੇੜੇ ਤੇ ਜਿਹੜਾ ਆਹ ਚੱਲੀ ਜਾਂਦਾ, ਕੁਆਲਿਟੀ ਬਹੁਤ ਘੈਂਟ ਆ ਗਈ। ਇਹਨੂੰ ਘਰੇ ਰੱਖ ਸਕਦੇ ਜਿੰਨਾ ਚਿਰ ਮਰਜੀ, ਉਹਦੇ 'ਚ ਰਿਸਕ ਆ ਬਾਈ, ਉਹ 'ਚ ਰਿਸਕ ਆ, ਹਾਂ ਉਹ ਨਹੀਂ ਰੱਖਿਆ ਜਾਂਦਾਗਾ। ਤੇ ਆਹ ਰੱਖਿਆ ਜਾਊਗਾ ਬਾਈ ਜਿਹੜਾ 20 ਰੁਪਏ ਦੇ ਨੇੜੇ ਤੇ ਜਿਹੜਾ ਇਹਨੂੰ ਘਰਾਂ ਵਾਲਾ ਗਾਹਕ ਲੈ ਸਕਦਾ। ਕੋਟਕਪੂਰਾ ਮੰਡੀ ਦਾ ਜਿਹੜਾ ਪਿਆਜ਼ ਦਾ ਰੇਟ ਆ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਵੀਰ।